ਸਿੱਧੂ ਵੀਰਾ ਚਲਾ ਗਿਆ, ਕਿੰਨੀਆਂ ਹੀ ਐਗਜ਼ਾਮਪਲਸ ਨੇ ਜਿਹੜੇ ਭੈਣ ਭਰਾ ਸਾਡੇ ਗੈਂਗਸਟਰਾਂ ਦੇ ਹੱਥੋਂ ਮਾਰੇ ਗਏ।
ਸੰਦੀਪ ਨੰਗਲ ਨੂੰ
ਸਿੰਗਰ Sidhu Moose Wala ਕੇ
Sidhu Moose Wala ਕੇ।
ਵਾਈਟ ਪੰਜਾਬ ਦਾ ਟ੍ਰੇਲਰ ਆਇਆ ਸੀ, ਕਾਫੀ ਜਣਿਆਂ ਨੇ Sidhu Moose Wala ਬਾਈ ਦੇ ਨਾਲ ਰਿਲੇਟ ਕਰਕੇ ਦੇਖਿਆ। ਸ਼ਾਇਦ ਤੁਹਾਡੇ ਮਾਈਂਡ 'ਚ ਵੀ ਇਹ ਚੀਜ਼ਾਂ ਹੋਣੀਆਂ, ਕਿਉਂਕਿ ਇਦਾਂ ਦੀਆਂ ਘਟਨਾ ਪੰਜਾਬ ਦੇ ਵਿੱਚ ਉਸ ਟਾਈਮ ਹੋਈਆਂ। ਉਸ
ਬਾਈ ਜਦੋਂ ਜਲਵਾਯੂ ਐਨਕਲੇਵ ਦੇਖਣ ਆਏ ਸੀਗੇ ਤੇ ਉਹ ਆਏ ਸੀ, ਮੈਂ ਕਿਹਾ ਬਾਈ ਜੀ ਧੰਨਵਾਦ ਵੀ ਤੁਸੀਂ ਟਾਈਮ ਕੱਢਿਆ। ਉਹ ਕਹਿੰਦਾ ਬਾਈ ਧੰਨਵਾਦ ਤਾਂ ਤੁਹਾਡਾ ਵੀ ਤੁਸੀਂ ਮੇਰੀ ਫਿਲਮ 'ਚ ਚੜ੍ਹਾਈ ਕਰਾਈ ਪਈ ਆ, ਕਿਉਂਕਿ ਉਹ ਕਿਤੇ ਬਾਈ ਦਾ ਪੋਸਟਰ ਚੜ੍ਹਾਈ ਤਾਂ ਬਾਈ ਦੀ ਆਪਦੇ ਆਪ ਚ ਉਨੀ ਆ, ਕੋਈ ਅਸੀਂ ਜਲਵਾਯੂ 'ਚ ਪੋਸਟਰ ਲਾ ਕੇ ਬਾਈ ਨੂੰ ਕੀ ਕਰਤਾ।
<laughs> ਲੱਗਿਆ ਸੀ। ਹਾਂਜੀ,
ਉਹਨਾਂ ਦਾ ਬੜੱਪਣ ਹੁੰਦਾ ਵੱਡੀਆਂ ਰੂਹਾਂ ਦਾ। ਸ਼ੋਅ ਦੇਖਣ ਆਏ ਸੀ VR Punjab, ਸਾਰੀ ਫਿਲਮ ਵੇਖ ਕੇ ਗਏ ਸੀ। Gurjazz ਦੇ ਕਰਕੇ ਹੀ ਸਮਝ ਲਓ ਬਾਈ ਉਦੋਂ ਆਏ ਸੀ।
ਬਹੁਤ ਵਧੀਆ movie ਸੀਗੀ ਯਾਰ, ਬਾਈ ਨੂੰ ਤਰੱਕੀਆਂ ਦੇ ਪ੍ਰਮਾਤਮਾ ਕਰੇ ਵੀ।
ਜਿੱਦਾਂ ਮੈਂ podcast ਲਈ ਥੱਲੇ ਆਇਆ, ਕੋਈ ਕਿਸੇ ਪੁਰਾਣੀ ਦੁਸ਼ਮਣੀ ਕੱਢਣ ਲਈ ਤਾਂ ਨਹੀਂ ਸੱਦ ਰਿਹਾ, ਮਤਲਬ ਸਾਰਾ ਮਾਹੌਲ ਦੇਖਣਾ ਪੈਂਦਾ।
ਜਿੱਦਾਂ ਹੁਣ ਤੁਸੀਂ VCR ਦੀ ਗੱਲ ਕੀਤੀ ਹੈ ਨਾ, ਪੀਰੀਅਡ ਫਿਲਮਾਂ ਦੇ ਬਾਰੇ ਕਿੱਦਾਂ ਸੋਚਦੇ ਹੋ ਤੁਸੀਂ?
ਹਾਂਜੀ ਹਾਂਜੀ।
ਕਦੇ ਹੈਗਾ ਡ੍ਰੀਮ ਪ੍ਰੋਜੈਕਟ ਤੁਹਾਡਾ? ਹਰਦੀਪ ਗਰੇਵਾਲ ਬਾਈ ਦਾ ਕੰਮ ਤੁਸੀਂ ਜਾਣਦੇ ਹੋ, ਅੰਡਰਰੇਟਡ ਰਹਿ ਜਾਂਦੇ ਆਰਟਿਸਟ ਕਈ, ਇਹ ਕਹਿ ਸਕਦੇ ਹਾਂ ਆਪਾਂ। ਕਿਹੜੇ ਐਕਟਰ ਦੇ ਨਾਲ ਕੰਮ ਕਰਨਾ ਚਾਹੁੰਦੇ ਹੋ ਤੁਸੀਂ ਆਪਣੀ ਇੰਡਸਟਰੀ ਦੇ ਵਿੱਚ?
ਮੈਨੂੰ ਗੁਲਾਬ ਸਿੱਧੂ ਬਾਈ ਬਹੁਤ ਵਧੀਆ ਲੱਗਦਾ, ਜਿਵੇਂ Gurjazz ਆ ਨਾ, ਮੈਨੂੰ ਲੱਗਦਾ ਹੁੰਦਾ ਪਰਸਨਲੀ ਖਾਨ ਭੈਣੀ ਵੀ ਇਨਫੈਕਟ ਐਦਾਂ ਦੀਆਂ ਚੰਗੀਆਂ ਰੂਹਾਂ ਜਿਹੜੀਆਂ ਪਤਾ ਨਹੀਂ ਹੁਣ ਕਦੋਂ ਵਾਪਸ ਆਉਣਗੀਆਂ ਸਾਡੇ 'ਚ। ਯੁੱਗ ਪਲਟਾ ਕੇ ਪਰਤੂ ਵੇਖੀ ਪੁੱਤ ਤੇਰਾ, ਕੀ ਹੋਇਆ ਤੂੰ ਮਾਂ ਬੀਤਦੀ ਜਾਨੀ ਐ।
ਮੇਰੇ ਲਈ ਬਹੁਤ ਐਕਸਾਈਟਮੈਂਟ ਹੈ ਅੱਜ ਦੇ podcast ਲਈ, ਕਿਉਂਕਿ ਫਿਲਮ ਲਾਈਨ ਦੀ ਜਦੋਂ ਗੱਲ ਹੁੰਦੀ ਹੈ ਜਾਂ ਐਕਟਿੰਗ ਦੀ ਆਉਂਦੀ ਹੈ, ਫਿਲਮ ਮੇਕਿੰਗ ਦੀ ਗੱਲ ਆਉਂਦੀ ਹੈ, ਉਦੋਂ ਮੈਂ ਜ਼ਿਆਦਾ ਐਕਸਾਈਟਡ ਹੁੰਨਾ। ਤੇ ਮੈਂ ਚਾਹੁੰਦਾ ਵੀ ਤੁਸੀਂ ਫ੍ਰੀ ਹੋ ਕੇ ਪੂਰਾ ਧਿਆਨ ਨਾਲ ਇਹ ਪੂਰਾ podcast ਸੁਣਿਓ। ਸਾਡੇ ਗੈਸਟ ਨੇ Gabbar Sangrur ਭਾਜੀ। Welcome ਭਾਜੀ ਪਹਿਲਾਂ ਤਾਂ ਸਟੂਡੀਓ।
ਧੰਨਵਾਦ ਵੀਰੇ, ਧੰਨਵਾਦ, ਸ਼ੁਕਰੀਆ।
ਮੈਨੂੰ ਇਹ ਪਤਾ ਵੀ ਮੇਰੇ ਸਾਹਮਣੇ ਕਿਹੜਾ ਇਨਸਾਨ ਬੈਠਾ, ਕਿਉਂਕਿ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ। ਕਈ ਵਾਰੀ ਨਾ ਮਤਲਬ ਆਪਣੇ ਸਾਹਮਣੇ ਇੱਦਾਂ ਦਾ ਪਰਸਨ ਬੈਠਾ ਹੁੰਦਾ ਜਿਹੜਾ ਬਹੁਤ ਵੱਡਾ ਹੁੰਦਾ ਆਪਣੇ ਤੋਂ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਸ਼ਾਇਦ ਵੀ ਆਪਾਂ ਕਿਹਦੇ ਸਾਹਮਣੇ ਬੈਠ ਕੇ ਗੱਲ ਕਰ ਰਹੇ ਹਾਂ।
ਤੁਸੀਂ ਕਹਤਾ ਵੀ ਕਈ ਵਾਰ ਸਾਹਮਣੇ ਵਾਲੇ ਨੂੰ ਨਹੀਂ ਪਤਾ ਹੁੰਦਾ ਵੀ ਵੱਡਾ ਇਨਸਾਨ ਹੈ ਬਹੁਤ ਵੱਡਾ, ਤੇ ਮੈਂ ਵੀ ਕਈ ਵਾਰ ਹੋ ਸਕਦਾ ਹਨਾ ਵੀ ਆਪਾਂ ਹੋਈਏ ਵੀ ਤੇ ਸ਼ਾਇਦ ਨਾ ਹੋਈਏ, ਕਈ ਵਾਰ ਆਪਾਂ ਹੀ ਕਿਸੇ ਚੀਜ਼ ਨੂੰ ਵੱਧ ਵੈਲਿਊ ਦੇ ਦਿੰਨੇ ਆ।
ਜੀ ਜੀ। ਤੁਸੀਂ ਉਹਨਾਂ 'ਚੋਂ ਆਉਂਦੇ ਹੋ ਜਿਨ੍ਹਾਂ ਨੂੰ ਸਿਨੇਮਾ ਦੀ ਟੈਨਸ਼ਨ ਹੈਗੀ ਆ, ਪੰਜਾਬੀ ਸਿਨੇਮਾ ਗਰੋ ਕਰੇ ਹੋਰ ਜ਼ਿਆਦਾ। ਅਤੇ ਕਈ ਡਾਇਰੈਕਟਰ ਹੁੰਦੇ ਆ ਜਾਂ ਫਿਲਮ ਮੇਕਰਸ ਹੁੰਦੇ ਆ, ਉਹ ਚਾਹੁੰਦੇ ਆ ਵੀ ਮਤਲਬ ਅਸੀਂ ਬਿਜ਼ਨਸ ਕਰ ਲਈਏ ਇੱਕ, ਅਤੇ ਉੱਦਾਂ ਦੇ ਤੁਹਾਨੂੰ ਵੀ ਕਾਫੀ ਸਾਰੇ ਮਿਲੇ ਹੋਣਗੇ, ਪਰ ਤੁਸੀਂ ਕਿਉਂ ਮਾਈਂਡ ਦੇ ਵਿੱਚ ਸੋਚ ਕੇ ਚੱਲਦੇ ਹੋ ਹਮੇਸ਼ਾ ਹੀ, ਮਤਲਬ ਸਿਨੇਮਾ ਦੀ ਟੈਨਸ਼ਨ ਕਿਉਂ ਹੁੰਦੀ ਆ?
ਫਿਲਮ ਮੇਕਿੰਗ ਉਦਾਂ ਹੀ ਬਹੁਤ ਕੁਝ ਦੇ ਰਹੀ ਹੁੰਦੀ ਹੈ, ਇਕੱਲਾ ਧਨ ਇੰਪੋਰਟੈਂਟ ਨਹੀਂ ਹੁੰਦਾ। ਧਨ ਤੋਂ ਇਲਾਵਾ ਜਿਹੜੇ ਦੋ ਬੋਲ ਤੁਸੀਂ ਪਿਆਰ ਲਈ ਮੇਰੇ ਲਈ ਬੋਲਤੇ, ਸ਼ਾਇਦ ਉਹ ਵੀ ਆਪਦੇ ਆਪ 'ਚ ਇੱਕ ਕਮਾਈ ਹੁੰਦੀ ਆ।
ਜੀ ਜੀ। ਫਿਲਮ ਮੇਕਿੰਗ ਦਾ ਸ਼ੁਰੂ ਤੋਂ ਸੀ ਜਾਂ ਪਹਿਲਾਂ ਤੁਸੀਂ Song ਰਾਈਟਿੰਗ ਦਾ?
ਇੱਕ ਚੇਅਰ ਹੁੰਦੀ ਸੀ ਲੱਕੜ ਦੀ ਘਰੇ, ਉਹਦੇ ਉੱਤੇ ਇੱਕ ਫੱਟਾ ਜਿਹਾ ਪਿਆ ਹੁੰਦਾ, ਮੈਂ ਉਹਦੇ ਉੱਤੇ ਖੜ ਜਾਣਾ ਤੇ ਮੈਂ ਕਹਿਣਾ ਵੀ ਮੈਂ ਸਟੇਜ ਤੇ ਆਈ ਆ, ਮੈਂ ਫਿਲਮਾਂ 'ਚ ਜਾਣਾ।
ਹਾਂਜੀ। ਜੀ ਜੀ।
ਤਾਂ ਨਿੱਕੇ ਹੁੰਦੇ ਤੋਂ ਇਹ ਰਾਹ ਕਲੀਅਰ ਸੀ ਵੀ ਫਿਲਮਾਂ 'ਚ ਜਾਣਾ, ਫਿਲਮਾਂ 'ਚ ਨਹੀਂ ਮਤਲਬ ਟੀਵੀ, ਉਦੋਂ ਟੀਵੀ ਦੇਖਦੇ ਸੀਗੇ ਤਾਂ ਐ ਹੁੰਦਾ ਸੀ ਯਾਰ ਟੀਵੀ 'ਚ ਜਾਣਾ ਵੀ ਜੋ ਵੀ ਉਹ ਨਾਟਕ, ਫਿਲਮਾਂ, ਗਾਣੇ ਜੋ ਵੀ ਕੁਝ ਕਰਨਾ ਹੈ, ਤਾਂ ਮਤਲਬ ਇਸ ਲਾਈਨ ਦਾ ਕਰੇਜ਼ ਬਚਪਨ ਤੋਂ ਹੀ ਸੀਗਾ।
ਜੀ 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 ਜੀ। ਹੂੰ। ਹਾਂ ਹਾਂ। ਪਰ ਬੈਕ ਕੈਮਰਾ ਸੋਚਦੇ ਸੀ ਜਾਂ ਤੁਸੀਂ ਕੈਮਰੇ ਦੇ ਅੱਗੇ ਆਉਣਾ ਚਾਹੁੰਦੇ ਸੀ?
ਮੈਨੂੰ ਲੱਗਦਾ ਇਹ ਵੀਰੇ ਹੌਲੀ ਹੌਲੀ ਕਲੀਅਰ ਹੋ ਜਾਂਦੀਆਂ ਨੇ। ਪਲੱਸ 2 ਤੱਕ ਆ ਕੇ ਮੈਨੂੰ ਜ਼ਿਆਦਾ ਡਾਇਰੈਕਸ਼ਨ ਦਾ ਸ਼ੌਂਕ ਸੀਗਾ, ਕਹਿ ਲਓ ਵੀ ਮੈਨੂੰ ਅੱਗੇ ਫਰੰਟ ਤੇ ਆਉਣ ਦਾ ਨਹੀਂ ਸੀਗਾ।
ਜੀ ਜੀ।
ਛੋਟੇ ਹੁੰਦੇ ਮੋਨੋ ਐਕਟਿੰਗਾਂ ਵੀ ਕੀਤੀਆਂ, ਕਾਲਜ ਸਕੂਲਾਂ 'ਚ ਸਾਰਾ ਕੁਝ ਕੀਤਾ, ਤੇ ਬਟ ਇਹ ਸੀਗਾ ਪਲੱਸ 2 ਤੋਂ ਹਨਾ BA ਚ ਲਾ ਲਓ ਜਾਂ ਵੀ ਮੈਨੂੰ ਐ ਹੋਣ ਲੱਗਿਆ ਸੀ ਵੀ ਯਾਰ ਕੁਛ ਡਾਇਰੈਕਟ ਕਰੀਏ ਜਾਂ ਬੈਕ ਕੈਮਰਾ, ਬੈਕ ਸਟੇਜ ਕਹਿ ਲਓ, ਕਿਉਂਕਿ ਪਹਿਲਾਂ ਥੀਏਟਰ ਕੀਤਾ ਤਾਂ ਬੈਕ ਸਕਰੀਨ ਦਾ ਹੀ ਚਾਅ ਰਿਹਾ ਜ਼ਿਆਦਾ।
ਹੂੰ ਹੂੰ। ਜੀ ਜੀ। ਹੂੰ। ਜੀ। ਪਰ ਮੈਨੂੰ ਲੱਗਦਾ ਵੀ ਕਈ ਨਾ ਛੋਟੇ ਹੁੰਦਿਆਂ ਤੋਂ ਸੁਪਨਾ ਲੈਂਦੇ ਆ ਜਿਹੜੇ ਫਿਲਮ ਮੇਕਿੰਗ ਦਾ ਜਾਂ ਐਕਟਰ ਬਣਨਾ ਚਾਹੁੰਦੇ ਆ, ਉਹ ਵੱਡੇ ਹੋ ਕੇ ਜਿਵੇਂ ਜਿਵੇਂ ਸਮਝ ਆਉਂਦੀ ਆ ਉਹ ਕਈ ਐਡੀਟਿੰਗ ਵੱਲ ਚਲੇ ਜਾਂਦੇ ਆ, ਕਈ ਡਾਇਰੈਕਟਰ ਬਣ ਜਾਂਦੇ ਆ, ਕਈ ਰਾਈਟਰ ਬਣ ਜਾਂਦੇ ਆ। ਇਹ ਸਮੇਂ ਦੇ ਹਿਸਾਬ ਨਾਲ ਹੁੰਦਾ ਚੇਂਜ।
ਇਹਦੇ 'ਚ ਕੋਈ ਬੁਰਾਈ ਵੀ ਨਹੀਂ, ਕਿਉਂਕਿ ਆਪਾਂ ਜਿਵੇਂ ਜਿਵੇਂ ਅੱਗੇ ਵੱਧਦੇ ਹਾਂ, ਆਪਾਂ ਨੂੰ ਸਮਝ ਆਉਣਾ ਸ਼ੁਰੂ ਹੋ ਜਾਂਦਾ।
ਜੀ। ਜੀ ਜੀ।
ਆਪਾਂ ਨੂੰ ਆਪਣੇ ਕਿਤੇ ਨਾ ਕਿਤੇ ਨਾਲ ਦੇ ਵੀ ਦੱਸ ਦਿੰਦੇ ਨੇ ਵੀ ਯਾਰ ਵੀਰੇ ਤੂੰ ਸੋਹਣਾ ਲਿਖਦਾ, ਵੀ ਵੀਰੇ ਤੂੰ ਆਹ ਚੀਜ਼ ਸੋਹਣੀ ਕਰਦਾ, ਤਾਂ ਆਪਾਂ ਉਹਨਾਂ ਚੋਂ ਕੁਛ ਕੰਪਲੀਮੈਂਟਸ ਕਹਿ ਲਓ ਜਾਂ ਹਨਾ ਆਪਾਂ ਆਪਦੇ ਤੇ ਦੇਖਦੇ ਹਾਂ ਵੀ ਯਾਰ ਜੇ ਕੋਈ ਮੈਨੂੰ ਉਤਸ਼ਾਹ ਦੇ ਰਿਹਾ ਤਾਂ ਕੀ ਇਹ ਗੱਲ ਸੱਚੀ, ਇਹ ਗੁਣ ਹੈਗਾ ਮੇਰੇ 'ਚ, ਫਿਰ ਆਪਾਂ ਥੋੜਾ ਬਹੁਤ ਕੰਪੈਰੀਜ਼ਨ ਕਰਦੇ ਹਾਂ।
ਜੀ। ਜੀ ਜੀ। ਹਾਂ। ਹੂੰ। ਥੋੜ੍ਹੀਆਂ ਡੀਪ ਗੱਲਾਂ ਵੀ ਕਰਾਂਗੇ ਆਪਾਂ ਜਿਵੇਂ ਜਿਵੇਂ podcast ਅੱਗੇ ਵਧੂਗਾ। ਗਾਣੇ ਤੁਸੀਂ ਸਪੈਸ਼ਲੀ ਕਾਲਜ ਲਾਈਫ 'ਤੇ ਲਿਖੇ ਨੇ ਹੈ ਨਾ, ਵੋਟਾਂ ਇਲੈਕਸ਼ਨ ਹੋ ਗਏ ਆ, ਕਿਉਂਕਿ ਉਹ ਯੂਨੀਵਰਸਿਟੀ ਦੀ ਇਲੈਕਸ਼ਨ ਹੋ ਗਿਆ ਨਾ, ਕਿਉਂਕਿ ਉਹ ਤੁਸੀਂ ਚੀਜ਼ਾਂ ਹੰਢਾਈਆਂ ਨੇ ਹੈ ਨਾ। ਅਤੇ ਮਤਲਬ ਇਸ ਤੋਂ ਇਲਾਵਾ ਕੋਈ ਹੋਰ ਚੀਜ਼ ਲਿਖੀ ਪਈ ਆ ਤੁਹਾਡੇ, ਮਤਲਬ ਜਿੱਦਾਂ ਬਾਕੀ ਕਮਰਸ਼ੀਅਲ ਚੋਂ?
ਆਪਦੇ ਜਿੱਦਾਂ ਦ ਗੈਂਗਲੈਂਡ ਇਨ ਮਦਰਲੈਂਡ 'ਚ ਵੀ ਲਿਖਿਆ ਸੀਗਾ, ਉਹਦੇ 'ਚ ਜੱਸ ਮਾਣਕ ਵੀਰੇ ਤੇ ਗੁਰੀ ਨੇ ਗਾਇਆ ਸੀ ਰਿਹਾ ਨਾ ਪੰਜਾਬ, ਕਿਹੜੇ ਮੋੜ ਉੱਤੇ ਕਿਹਦੀ ਲਾਸ਼ ਲੱਭਣੀ, ਰਿਹਾ ਨਾ ਪੰਜਾਬ ਗੈਂਗਲੈਂਡ ਹੋ ਗਿਆ।
ਹਾਂਜੀ। ਗੈਂਗਲੈਂਡ ਹੋ ਗਿਆ। ਜੀ ਜੀ।
ਤੇ ਉਦੋਂ ਬਾਅਦ 'ਚ ਮੈਨੂੰ ਲੱਗਦਾ ਪੰਜਾਬ ਦੇ ਇਦਾਂ ਦੇ ਹਾਲਾਤ ਦੇਖੇ ਵੀ ਨੇ ਅਨਫੋਰਚੂਨੇਟਲੀ ਹੁੰਦੇ।
ਹੂੰ।
ਉਸ ਤੋਂ ਇਲਾਵਾ ਵਾਈਟ ਪੰਜਾਬ 'ਚ ਵੀ ਇੱਕ ਦੋ ਬਹੁਤ ਇੱਕ ਗੀਤ ਸੀਗਾ ਜਿਹੜਾ ਵੀ ਮੈਨੂੰ ਲੱਗਦਾ ਐਦਾਂ ਦੀਆਂ ਚੰਗੀਆਂ ਰੂਹਾਂ ਜਿਹੜੀਆਂ ਪਤਾ ਨਹੀਂ ਹੁਣ ਕਦੋਂ ਕਦੀ ਵਾਪਸ ਆਉਣਗੀਆਂ ਸਾਡੇ 'ਚ, ਹੈਗੀਆਂ ਆਪਣੇ ਆਸ-ਪਾਸ ਨੇੜੇ ਤੇੜੇ ਹੀ ਹੁੰਦੀਆਂ ਨੇਗੀਆਂ।
ਜੀ। ਜੀ ਜੀ।
ਤਾਂ ਉਹ 'ਚ ਇੱਕ ਗੀਤ ਸੀ ਜਿਹੜਾ ਹੈਪੀ ਰਾਏਕੋਟੀ ਭਾਜੀ ਨੇ ਗਾਇਆ, ਉਹ ਸੀਗਾ ਯੁੱਗ ਪਲਟਾ ਕੇ ਪਰਤੂ ਵੇਖੀ ਪੁੱਤ ਤੇਰਾ, ਕੀ ਹੋਇਆ ਤੂੰ ਮਾਂ ਬੀਤਦੀ ਜਾਨੀ ਐ।
ਜੀ। ਹੂੰ।
ਤੇ ਐਦਾਂ ਹੀ ਮਤਲਬ ਹਰ ਵਿਸ਼ਿਆਂ ਨੂੰ ਲਿਖਣ ਦੀ ਕੋਸ਼ਿਸ਼ ਕਰੀਦੀ ਹੈ ਰੋਜ਼, ਕਿਉਂਕਿ ਇਹ ਹੋ ਜਾਂਦਾ ਵੀ ਇੱਕੋ ਸਬਜੈਕਟ ਤੇ ਬਾਰ-ਬਾਰ ਲਿਖ ਕੇ ਫਿਰ ਬੰਦਾ ਆਪ ਵੀ ਕਿਤੇ ਨਾ ਕਿਤੇ ਬੋਰ ਹੋ ਜਾਂਦਾ ਹੈ, ਆਡੀਅੰਸ ਨੇ ਤਾਂ ਹੋਣਾ ਹੀ ਆ।
ਜੀ। ਹੂੰ। ਹੂੰ, ਬਿਲਕੁਲ। ਕਾਲਜ ਲਾਈਫ ਦੀ ਆਪਾਂ ਗੱਲ ਕਰਦੇ ਹਾਂ, ਚਲੋ ਤੁਹਾਡਾ ਜਿਹੜਾ ਕਾਲਜ ਟਾਈਮ ਸੀਗਾ ਉਹ ਮਤਲਬ ਤੁਸੀਂ ਹੁਣ ਅੱਜ ਯਾਦ ਕਰਦੇ ਹੋ ਉਸ ਟਾਈਮ ਨੂੰ ਵੀ ਮੈਂ ਉਸ ਟਾਈਮ 'ਚ ਕਾਸ਼ ਦੁਬਾਰਾ ਵਾਪਿਸ ਚਲਾ ਜਾਵਾਂ?
ਜਿਵੇਂ ਮਸਤੂਆਣਾ ਸਾਹਿਬ ਪਲੱਸ 2 BA ਵਗੈਰਾ ਕੀਤੀ ਆ, ਤਾਂ ਜਦੋਂ ਕਦੀ ਵੀ ਸੰਗਰੂਰ ਜਾਂਦੇ ਆ, ਮਸਤੂਆਣਾ ਸਾਹਿਬ ਜਾਂਦੇ ਆ, ਤਾਂ ਉਹ ਸਾਰਾ ਮਤਲਬ ਟੂਟੀ ਤੋਂ ਪਾਣੀ ਪੀਣ ਤੋਂ ਲੈ ਕੇ ਕਾਲਜ 'ਚ ਐਂਟਰੀ ਤੋਂ ਲੈ ਕੇ ਸਾਰੀਆਂ ਚੀਜ਼ਾਂ, ਸਾਰੇ ਯਾਰ ਮਿੱਤਰ ਲੰਗਰ ਖਾਣ ਜਾਈਦਾ ਸੀਗਾ ਜਾਂ ਜਿੱਦਾਂ ਵੀ ਸਾਰਾ ਜੋ ਹੁੰਦਾ ਸੀ, ਉਹ ਸਾਰੀਆਂ ਯਾਦਾਂ ਅੱਖਾਂ ਮੂਹਰੇ ਇੱਕਦਮ ਘੁੰਮ ਜਾਂਦੀਆਂ ਨੇਗੀਆਂ, ਫਿਲਮ ਵਾਂਗੂ ਦੇਖਣ ਲੱਗ ਜਾਂਦੀਆਂ।
ਜੀ। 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 ਜੀ ਜੀ। ਜੀ ਜੀ। ਉਹ ਇੱਕ ਫਿਲਮ ਦੇ ਤਰੀਕੇ ਨਾਲ ਬਣ ਜਾਂਦੇ ਆ। ਜੀ।
ਕਿਉਂਕਿ ਪਹਿਲਾਂ ਇਹ ਚੀਜ਼ ਨਾ ਫਿਲਮਾਂ 'ਚ ਆਪਾਂ ਕਈ ਵਾਰ ਵੇਖਦੇ ਹਾਂ ਤਾਂ ਉਹ ਫਿਲਮੀ ਜਿਹੀ ਲੱਗਦੀ ਸੀ ਹਨਾ, ਬਟ ਅਸਲ ਜ਼ਿੰਦਗੀ ਵੀ, ਕਿਉਂਕਿ ਫਿਲਮਾਂ ਵੀ ਜ਼ਿੰਦਗੀ ਨੂੰ ਹੀ ਰਿਪਰੈਜ਼ੈਂਟ ਕਰਦੀਆਂ ਨੇ, ਤਾਂ ਉੱਦਾਂ ਜਦੋਂ ਵੀ ਆਪਾਂ ਕਿਸੇ ਆਪਦੇ ਪਿੰਡ ਕਹਿ ਲਓ, ਆਪਦੀ ਥਾਂ ਤੇ ਪੁਰਾਣੇ ਮਿੱਤਰਾਂ ਨੂੰ ਮਿਲਦੇ ਆ, ਉਹ ਗੱਲਾਂ ਸੁਣਾਉਂਦੇ ਨੇ, ਤਾਂ ਆਪਾਂ ਉਸ ਸਮੇਂ ਉਸ ਦੌਰ 'ਚ ਚਲੇ ਜਾਂਦੇ ਆ।
ਹਾਂਜੀ। ਜੀ ਜੀ ਜੀ। ਫਿਲਮ ਇੰਡਸਟਰੀ 'ਚ ਨਾ ਮਤਲਬ ਜਿਹੜੇ ਟੈਲੈਂਟਡ ਮੁੰਡੇ ਹੁੰਦੇ ਨੇ ਜਾਂ ਐਕਟਰ ਹੁੰਦੇ ਨੇ, ਉਹਨਾਂ ਨੂੰ ਮੈਨੂੰ ਲੱਗਦਾ ਕੰਮ ਬਹੁਤ ਘੱਟ ਮਿਲਦਾ। ਇਹ ਮਤਲਬ ਕਾਫੀ ਲੋਕ ਇਹ ਸਮਝਦੇ ਨੇ, ਪਰ ਹੁਣ ਪਿੱਛੇ ਜੇ ਨਾ ਗੁਰਪ੍ਰੀਤ ਘੁੱਗੀ ਭਾਈ ਦੀ ਸਪੀਚ ਆਈ ਸੀ ਇੱਕ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਨਵੇਂ ਮੁੰਡਿਆਂ ਨੂੰ ਕੰਮ ਨਹੀਂ ਮਿਲਦਾ, ਤੁਸੀਂ ਇਹ ਕਹਿਣਾ ਬੰਦ ਕਰ ਦਿਓ, ਕਿਉਂਕਿ ਨਵੇਂ ਮੁੰਡੇ ਆ ਰਹੇ ਨੇ, ਅਸੀਂ ਲੈ ਕੇ ਆ ਰਹੇ ਹਾਂ। ਜਿਵੇਂ ਦੀਦਾਰ ਗਿੱਲ ਬਾਈ ਕਾਫੀ ਫਿਲਮਾਂ 'ਚ ਆ ਗਏ।
ਪੰਜਾਬ ਦੇ ਇਨਫੈਕਟ ਕਈ ਸੀਨੀਅਰ ਆਰਟਿਸਟ ਵੀ ਇਹ ਗਿਲਾ ਸ਼ਿਕਵਾ ਕਰ ਦਿੰਦੇ ਨੇ ਵੀ ਗਰੁੱਪ ਬਣੇ ਹੋਏ ਨੇਗੇ।
ਹਾਂਜੀ।
ਹੁਣ ਚਲੋ ਮੇਬੀ ਮੈਨੂੰ ਪਤਾ ਨਹੀਂਗਾ ਜਾਂ ਸ਼ਾਇਦ ਸਾਨੂੰ ਨਹੀਂ ਪਤਾ ਹੋਣਾ ਵੀ ਕੋਈ ਇਦਾਂ ਦੇ ਗਰੁੱਪ ਨੇ, ਪਰ ਮੈਨੂੰ ਲੱਗਦਾ ਨਹੀਂ ਵੀ ਕੋਈ ਕਿਸੇ ਨੂੰ ਮਨਾ ਕਰਦਾ ਹੋਊਗਾ।
ਜੀ।
ਜਿੱਦਾਂ ਅਸੀਂ ਕਾਸਟਿੰਗ ਕੀਤੀ ਜਾਂ ਕਰਦੇ ਆ ਤਾਂ ਸਾਨੂੰ ਕੋਈ ਨਹੀਂ ਕਹਿੰਦਾ ਵੀ ਭਾਜੀ ਫਲਾਣੇ ਐਕਟਰ ਨੂੰ ਨਾ ਲਓ।
ਹੂੰ। ਜੀ।
ਹਾਂ, ਅਗਲਾ ਇਹ ਕਹਿ ਸਕਦਾ ਵੀ ਭਾਜੀ ਸਾਨੂੰ ਲੈ ਲਓ ਯਾਰ, ਵੀ ਕੰਮ ਦੀ ਲੋੜ ਆ।
ਹੂੰ।
ਅਗਲਾ ਕਿਸੇ ਹੋਰ ਐਕਟਰ ਨੂੰ ਕੀ ਕਹਾਂਗੇ ਆਪਾਂ ਰਿਕਮੈਂਡ ਕਰ ਸਕਦਾ।
ਜੀ।
ਪਰ ਅੱਜ ਤੱਕ ਕਿਸੇ ਨੇ ਮੇਰੇ ਯਾਦ ਨਹੀਂ ਆਉਂਦਾ ਵੀ ਮੈਨੂੰ ਇਹ ਕਿਹਾ ਹੋਵੇ ਭਾਜੀ ਉਹ ਬੰਦੇ ਨੂੰ ਨਹੀਂ ਲੈਣਾ ਯਾਰ, ਆਪਣੀ ਉਹਦੇ ਨਾਲ ਬਣਦੀ ਨਹੀਂ। ਰਸਤਾ ਵੀਰੇ ਕੋਈ ਕਿਸੇ ਨੂੰ ਨਹੀਂ ਦਿੰਦਾ। ਜੇ ਅੱਜ ਅਸੀਂ ਫਿਲਮ ਮੇਕਿੰਗ 'ਚ ਅਸੀਂ ਕਹੀਏ ਸਾਡਾ ਫਿਲਮਾਂ ਬਣਾਉਣਾ ਬਹੁਤ ਸੌਖਾ ਜਾਂ ਸਾਡੇ ਲਈ ਕਿਸੇ ਨੇ ਫੁੱਲਾਂ ਦੀ ਸੇਜ ਵਿਛਾਈ ਆ, ਉਹ ਵੀ ਪੋਸੀਬਲ ਨਹੀਂਗਾ।
ਹੂੰ।
ਤਾਂ ਇਹ ਤਾਂ ਕੰਧਾਂ 'ਚ ਵੱਜ ਵੱਜ ਕੇ ਰਾਹ ਮਿਲਣੇ ਨੇਗੇ ਤੇ ਦਰਵਾਜ਼ਾ ਕੰਧਾਂ 'ਚ ਵੱਜੀ ਜਾਓ, ਐਵੇਂ ਕਿਸੇ ਦਿਨ ਦਰਵਾਜ਼ੇ ਨੂੰ ਹੱਥ ਪੈ ਜਾਊਗਾ ਤੇ ਆਪਾਂ ਨੂੰ ਅਗਲੇ ਵਧੀਆ ਸੋਹਣੀ ਦੁਨੀਆ ਦਾ ਰਾਹ ਮਿਲ ਜਾਣਾ।
ਹੂੰ। ਮਤਲਬ ਦੋ ਹੀ ਪਹਿਲੂ ਨੇ ਇਸ ਚੀਜ਼ ਦੇ ਵੀ, ਇੱਕ ਪੋਜ਼ੀਟਿਵ ਵੀ ਹੈ, ਇੱਕ ਨੈਗੇਟਿਵ ਵੀ ਹੈ।
ਵਾਈਟ ਪੰਜਾਬ ਹੁਣ ਕੀਤੀ ਹੈ, ਉਹਦੇ 'ਚ ਕੀ ਕਹਿੰਦੇ ਨੇ ਪੁਰਾਣੇ ਵੀ ਸੀ ਚਿਹਰੇ, ਨਵੇਂ ਵੀ ਸੀ, ਥੀਏਟਰ ਦੇ ਵੀ ਸੀ, ਬਿਲਕੁਲ ਇਦਾਂ ਦੇ ਵੀ ਹੋਣੇ ਜਿਹੜੇ ਫਸਟ ਟਾਈਮ ਵੱਡੀ ਸਕਰੀਨ ਤੇ ਆਏ ਨੇਗੇ।
ਜੀ। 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 ਜੀ ਜੀ ਜੀ।
ਤਾਰਾਪਾਲ ਵੀਰਾ, ਉਹਦੀ ਮੈਨੂੰ ਲੱਗਦਾ ਸ਼ਾਇਦ ਬਾਈ ਦੀ ਪਹਿਲੀ ਫਿਲਮ ਸੀ, ਠੀਕ ਹੈ ਜੀ।
ਪਹਿਲੀ, ਹਾਂਜੀ ਬਿਲਕੁਲ।
ਇੰਦਰਜੀਤ ਆ, ਉਹ ਵੈਬ ਸੀਰੀਜ਼ ਉਹਨੇ ਕੀਤੀ ਸੀ ਵੀਰੇ ਨੇ, ਉਸ ਤੋਂ ਬਾਅਦ ਇੰਦਰਜੀਤ ਦੀ ਪਹਿਲੀ ਫਿਲਮ ਹੋ ਗਈ।
ਜੀ ਜੀ। ਜੀ।
ਇਹ ਚਲੋ ਫਿਰ ਵੀ ਵਧੀਆ ਨਾਮ ਸੀ। ਇਹ ਤੋਂ ਇਲਾਵਾ ਵੀ ਕਿੰਨੇ ਹੀ ਇਦਾਂ ਦੇ ਪਰਸਨ ਛੋਟੇ ਵੱਡੇ ਕਿਰਦਾਰਾਂ 'ਚ ਹੋਣਗੇ।
ਜੀ।
ਲੱਕੀਲੀ ਇੱਕ ਚੀਜ਼ ਹੈਗੀ ਆ, ਮੈਂ ਦਾ ਗੈਂਗਲੈਂਡ ਇਨ ਮਦਰਲੈਂਡ ਜਿਹੜੀ ਅਸੀਂ ਬਣਾਈ ਸੀ, ਉਹਦੇ 'ਚ ਵੀ ਸਾਰੇ ਆਲਮੋਸਟ ਏਦਾਂ ਹੀ ਮਿਕਸ ਜੇ ਸੀਗੇ।
ਜੀ। ਹੂੰ ਹੂੰ।
ਜਲਵਾਯੂ ਇਨਕਲੇਵ 'ਚ ਮਤਲਬ ਮੈਂ ਹੁਣ ਤੱਕ ਜੇ ਆਪ ਜਿਹਦੇ 'ਚ ਕਹਿ ਲਈਏ ਡਾਇਰੈਕਟ ਜਾਂ ਪ੍ਰੋਡਿਊਸ ਕੀਤੀਆਂ ਨੇਗੀਆਂ, ਤਾਂ ਤਿੰਨਾਂ ਦੀ ਕਾਸਟਿੰਗ ਅਲੱਗ-ਅਲੱਗ ਆ।
ਹੂੰ।
ਕੋਈ ਇਹਦਾ ਮਤਲਬ ਇਹ ਤਾਂ ਇੱਕ ਚੀਜ਼ ਤਾਂ ਸਮਝ ਹੋ ਗਈ ਵੀ ਕੋਈ ਨਾ ਗਰੁੱਪਿਜ਼ਮ ਹੈ ਉਹਦੇ 'ਚ, ਵੀ ਤਿੰਨਾਂ 'ਚ ਇੱਕ ਇਹ ਹੁੰਦਾ ਸੀ ਯਾਰ ਹਰ ਵਾਰ ਕਿਸੇ ਨਵੇਂ ਭਰਾ ਨੂੰ ਚਾਂਸ ਦੇ ਲਈਏ, ਵੀ ਕਿਸੇ ਨਵੇਂ ਭੈਣ ਭਰਾ ਨੂੰ ਮੌਕਾ ਮਿਲ ਜੇ, ਤਾਂ ਕਰਕੇ ਰਿਪੀਟ ਤੋਂ ਵੀ ਥੋੜਾ ਆਪਦੇ ਆਪ ਨੂੰ ਪਰੇ ਰੱਖਿਆ ਵੀ ਕਿਸੇ ਨੂੰ ਰਿਪੀਟ ਨਾ ਕਰੀਏ।
ਜੀ। ਜੀ। ਕੰਟੈਂਟ ਨੂੰ ਜ਼ਿਆਦਾ ਧਿਆਨ 'ਚ ਰੱਖਿਆ ਜਾਊਗਾ ਤਾਂ ਫਿਲਮਾਂ ਚੱਲਣਗੀਆਂ।
ਕੀ ਹੁੰਦਾ ਕਈ ਵਾਰ ਕੋਈ ਬਾਜ਼ਾਰ ਨਵਾਂ ਬਣ ਰਿਹਾ, ਮੰਨ ਲਓ ਇੱਕ ਬਸਤੀ ਨਵੀਂ ਬਸ ਰਹੀ ਹੈ, ਤਾਂ ਉੱਥੇ ਤੁਸੀਂ ਕੁਝ ਵੀ ਪਾਣੀ ਭਰ ਭਰ ਵੀ ਵੇਚੀ ਜਾਓਗੇ, ਉਹਨਾਂ ਨੇ ਲਈ ਜਾਣਾ ਉਦੋਂ ਤੱਕ ਵੀ, ਕਿਉਂਕਿ ਉਹਨਾਂ ਨੂੰ ਲੋੜ ਆ।
ਹਾਂਜੀ। ਹਾਂਜੀ। ਜੀ ਜੀ ਜੀ। ਜੀ।
ਪਰ ਹੌਲੀ ਹੌਲੀ ਫਿਰ ਉਹ ਬਸਤੀ ਡਿਵੈਲਪ ਹੋ ਜਾਂਦੀ ਆ, ਉੱਥੇ ਪ੍ਰੋਪਰ ਵਧੀਆ ਪਾਣੀ ਆਉਣ ਲੱਗ ਜਾਊਗਾ ਹਨਾ, ਫਿਰ ਬੰਦਾ ਮਾੜੇ ਪਾਣੀ ਨੂੰ ਨਹੀਂ ਪੀਊਗਾ, ਫਿਰ ਉਹ ਸਾਫ਼ ਪਾਣੀ ਵੱਲ ਜਾਊਗਾ।
ਹੂੰ।
ਚੰਗੀ ਚੀਜ਼ ਹਮੇਸ਼ਾ ਹੀ ਹਰ ਕੰਮ ਦੀ ਰਿਕੁਆਇਰਮੈਂਟ ਰਹੀ ਆ, ਮਾੜੀ ਕੁਆਲਿਟੀ ਤੁਸੀਂ ਬਹੁਤੀ ਦੇਰ ਖੁਦ ਵੀ ਸਰਵਾਈਵ ਨਹੀਂ ਕਰ ਸਕੋਗੇ।
ਜੀ। ਹੂੰ।
ਤਾਂ ਕਰਕੇ ਸਿਨੇਮੇ ਵਾਲਿਆਂ ਨੂੰ ਵੀ ਬੇਨਤੀ ਆ ਵੀ ਆਪਾਂ ਸਾਰੇ ਬਾਈ ਵਧੀਆ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕਰ ਲਈਏ।
ਵਾਈਟ ਪੰਜਾਬ ਦੀ ਗੱਲ ਕਰਦੇ ਹਾਂ ਆਪਾਂ। ਮੈਂ ਵਾਈਟ ਪੰਜਾਬ ਥੀਏਟਰ 'ਚ ਦੇਖਣ ਗਿਆ ਸੀ। ਮੈਨੂੰ ਲੱਗਦਾ ਸ਼ਾਇਦ ਮੈਂ ਦੋ ਵਾਰੀ ਦੇਖੀ ਆ ਉਹ ਥੀਏਟਰ 'ਚ ਜਾ ਕੇ।
ਪਹਿਲਾਂ ਉਹਦਾ ਟਾਈਟਲ ਥੋੜਾ ਜਿਹਾ ਸੈਂਸਿਟਿਵ ਸੀਗਾ, ਟ੍ਰੇਲਰ 'ਚ ਉਹ ਕਹਿੰਦਾ ਵੀ ਨੌਜਵਾਨ ਪੰਜਾਬੀ ਸਿੰਗਰ ਦਾ ਗੋਲੀਆਂ ਮਾਰ ਕੇ ਕਤਲ, ਤਾਂ ਕਾਫੀ ਉਹਦੇ 'ਚ ਮੁੱਦੇ ਚੱਕਣ ਦੀ ਕੋਸ਼ਿਸ਼ ਕੀਤੀ ਆ, ਤਾਂ ਜਿਹਦੇ ਕਰਕੇ ਇੱਕ ਡਰ ਐਜ਼ ਅ ਫਿਲਮ ਮੇਕਰ ਵੀ ਨਾਲ ਟਰੈਵਲ ਕਰਦਾ ਵੀ ਯਾਰ ਕਿਸੇ ਪੁਆਇੰਟ ਤੇ ਬੈਨ ਨਾ ਹੋ ਜੇ।
ਕਤਲ, ਹਾਂਜੀ। ਹੂੰ।
ਫਿਰ ਉਹੀ ਗੱਲ ਹੈ, ਜੇ ਜੇਬ 'ਚ 10 ਰੁਪਏ ਨੇ ਤਾਂ ਤੁਸੀਂ ਬੜਾ ਹਿਸਾਬ ਦੇ ਨਾਲ ਖੇਡਣਾ ਹੁੰਦਾ। ਉਹ ਹਾਂ, ਵਾਈਟ ਪੰਜਾਬ ਤੋਂ ਸੈਟੀਸਫਾਈਡ ਹਾਂ, ਸਭ ਤੋਂ ਵੱਧ ਸੈਟੀਸਫਾਈਡ ਇਸ ਗੱਲ ਤੋਂ ਆ ਯਾਰ, ਇੱਕ ਚੀਜ਼ ਸੋਚੀ ਸੀ ਉਹ ਬਣ ਗਈ।
ਇੱਦਾਂ ਦਾ ਹੀ ਕੋਈ ਸਬਜੈਕਟ ਅੱਗੇ ਵੀ ਤੁਸੀਂ ਸੋਚ ਰੱਖਿਆ ਵੀ ਇੱਦਾਂ ਦਾ ਲੈ ਕੇ ਆਉਣਾ? ਬਿਲਕੁਲ
ਜਿੱਦਾਂ ਮੈਂ podcast ਲਈ ਥੱਲੇ ਆਇਆ, ਮੈਂ ਇੱਕ 2 ਮਿੰਟ ਨਾ ਆਰਾਮ ਦੇ ਨਾਲ ਸੋਚਿਆ, ਵੈਸੇ ਹੀ ਸੋਚਿਆ ਹਨਾ, ਮੈਂ ਕਿਹਾ ਵੀ ਕਿਉਂਕਿ ਇਹ ਲੋਕੇਸ਼ਨ ਥੋੜਾ ਅੱਡ ਜੀ ਆ ਮੰਨ ਲਓ, ਤਾਂ ਐਂ ਜੇ ਸੋਚਿਆ ਵੀ ਕੈਂ ਹੁੰਦਾ ਯਾਰ ਵੀ ਕੋਈ ਕਿਸੇ ਪੁਰਾਣੀ ਦੁਸ਼ਮਣੀ ਕੱਢਣ ਲਈ ਤਾਂ ਨਹੀਂ ਸੱਦ ਰਿਹਾ, ਮਤਲਬ ਸਾਰਾ ਮਾਹੌਲ ਦੇਖਣਾ ਪੈਂਦਾ।
ਜੀ। ਜੀ ਜੀ ਜੀ। ਐਜ ਏ ਫਿਲਮ ਮੇਕਰ, ਕਿਉਂਕਿ ਮੈਂ ਨਾ ਸ਼ੋਰਟ ਮੂਵੀਜ਼ ਬਣਾਉਂਦਾ ਹੁੰਦਾ ਸੀ ਪਹਿਲਾਂ, ਐਕਟਿੰਗ 'ਚ ਇੰਟਰਸਟ ਸੀਗਾ, ਅਤੇ ਫਿਰ ਆਪਾਂ ਨੂੰ ਡਾਇਰੈਕਸ਼ਨ ਦੀ ਨੌਲੇਜ ਆ ਜਾਂਦੀ ਆ ਹੌਲੀ ਹੌਲੀ। ਜਿਵੇਂ ਮੈਂ ਐਡੀਟਿੰਗ ਵੀ ਕਰਦਾ, ਸੀਰੀਅਲ ਵਗੈਰਾ ਦੀ ਐਡੀਟਿੰਗ ਕਰਦਾ ਸੀ ਪਹਿਲਾਂ, ਤਾਂ ਫਿਲਮ ਮੇਕਿੰਗ ਦੀ ਨੌਲੇਜ ਆ ਜਾਂਦੀ, ਇੱਕ ਫਿਲਮ ਮੇਕਰ ਕਹਿ ਸਕਦੇ ਹਾਂ ਆਪਾਂ, ਮਾਇੰਡ ਵਿੱਚ ਰਹਿੰਦਾ। ਮੈਂ ਵੀ ਇੱਕ ਵੱਡਾ ਪ੍ਰੋਜੈਕਟ ਬਣਾਉਣਾ ਚਾਹੁੰਦਾ, ਕਈ ਵਾਰੀ ਮਾਇੰਡ ਵਿੱਚ ਆਉਂਦਾ, ਜਿਵੇਂ ਤੁਸੀਂ ਤੁਹਾਡੇ ਹੁਣ ਮਾਇੰਡ ਵਿੱਚ ਚੱਲਦੀਆਂ ਰਹਿੰਦੀਆਂ ਚੀਜ਼ਾਂ, ਕਈ ਵਾਰੀ ਨਾ ਮੇਰੇ ਮਾਇੰਡ 'ਚ ਆਉਂਦਾ ਵੀ ਇੱਕ ਇਕੱਲੇ ਬੰਦੇ ਨੂੰ ਲੈ ਕੇ ਪੂਰੀ ਫਿਲਮ ਬਣਾਈ ਜਾਵੇ, ਵੀ ਐ ਨਾ ਲੱਗੇ ਵੀ ਇਹਦੇ ਵਿੱਚ ਇੱਕ ਇਕੱਲਾ ਬੰਦਾ, ਉਹਦੀ ਇਕੱਲੇ ਦੀ ਕਾਸਟਿੰਗ ਆ, ਬਟ ਉਹ ਫਿਲਮ ਹੋਵੇ, ਮਤਲਬ ਐਕਟ ਉਹ ਇਕੱਲਾ ਹੀ ਕਰ ਰਿਹਾ ਹੋਵੇ, ਬਟ ਉਹ ਫਿਲਮ ਦੇ ਵਿੱਚ ਇੱਦਾਂ ਫੀਲ ਨਾ ਹੋਵੇ ਵੀ ਉਹ ਇਕੱਲਾ ਬੰਦਾ ਕਰ ਰਿਹਾ। ਐਜ ਏ ਫਿਲਮ ਮੇਕਰ ਤੁਹਾਡੇ ਕੋਲ ਇੱਦਾਂ ਦੇ ਇੱਕ ਆਊਟ ਦਾ ਬਾਕਸ, ਮਤਲਬ ਇੱਦਾਂ ਦੇ ਕੋਈ ਸਬਜੈਕਟ ਆਉਂਦੇ ਆ?
ਮੈਂ ਅੱਜ ਹਾਂ ਅੱਜ ਸਵੇਰੇ ਹੀ ਮੈਂ ਇਹ ਗੱਲ ਸੋਚ ਕੇ ਹਟਿਆ ਵੀ ਕੋਈ ਮੈਨੂੰ ਹਨਾ, ਮੈਂ ਉਦਾਂ ਹੀ ਸੋਚ ਰਿਹਾ ਵੀ ਯਾਰ ਕੋਈ ਸ਼ਰਾਰਤੀ ਜਿਹਾ ਜਵਾਕ ਹੋਏ ਵੀ ਉਹਨੂੰ ਲੈ ਕੇ ਇੱਕ ਫਿਲਮ ਪੂਰੀ ਬਣਾਏ ਹਨਾ।
ਜੀ ਜੀ।
ਫਿਰ ਮੈਂ ਅਗਲਾ ਪੁਆਇੰਟ ਇਹ ਸੋਚਿਆ ਕਿ ਇੱਕ ਬੱਚਾ, ਫਿਰ ਮੈਨੂੰ ਇੱਕ ਦੋ ਬੱਚਿਆਂ ਦੀਆਂ ਫਿਲਮਾਂ ਸ਼ਾਇਦ ਮੈਂ ਨਾ ਸਮਰ ਹੌਲੀਡੇਜ਼ ਜਾਂ ਕੁਛ, ਮੈਂ ਇੱਕ ਭੁੱਲ ਗਿਆ, ਹਾਲੀਵੁੱਡ ਦੀ ਉਹ ਫਿਲਮ ਇੱਕ ਬੱਚਿਆਂ ਵਾਲੀ, ਫਿਰ ਮੇਰੇ ਉਹ ਯਾਦ ਆਈ, ਮੈਂ ਕਿਹਾ ਉਹ 'ਚ ਬੱਚਾ ਵੀ ਸੀ, ਉਹਦੇ ਨਾਲ ਹੋਰ ਕਾਫੀ ਜਾਣੇ ਸੀਗੇ।
ਹਾਂਜੀ ਹਾਂਜੀ। ਜੀ ਜੀ। ਹਾਂਜੀ।
ਫਿਰ ਮੈਂ ਇਹ ਸੋਚ ਰਿਹਾ ਸੀ, ਮੈਂ ਕਿਹਾ ਕੀ ਇਕੱਲਾ ਬੱਚਾ ਕੋਈ ਐਦਾਂ ਦਾ ਸਬਜੈਕਟ ਸਾਂਭ ਸਕਦਾ ਹੈ? ਇੱਕ ਨੈਟਫਲਿਕਸ ਤੇ ਹੈ ਸ਼ਾਇਦ ਫਿਲਮ ਪੀਹੂ ਕਰਕੇ ਹੈ, ਉਹ ਬਹੁਤ ਛੋਟਾ 2-2.5 ਸਾਲ ਦੀ ਗੁੜੀਆ ਤੇ ਉਹਨਾਂ ਨੇ ਫਿਲਮ ਬਣਾਤੀ, ਇਕੱਲੀ ਹੀ ਗੁੜੀਆ ਤੇ ਬਣਾਤੀ ਕਹਿ ਲਓ।
ਜੀ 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 ਜੀ।
ਮਦਰ ਦਾ ਹੈਗਾ ਵਿੱਚ ਥੋੜਾ ਜਿਹਾ, ਮਦਰ ਫਾਦਰ ਵੀ ਜ਼ਿਆਦਾ, 90% ਫਿਲਮ ਉਸ ਛੋਟੀ ਗੁੜੀਆ ਤੇ ਆ।
ਹੂੰ।
ਤੇ ਹਾਲਾਂਕਿ ਉਹ ਥੋੜਾ ਜਿਹਾ ਕੀ ਕਹਿੰਦੇ ਨੇ ਕਿ ਵਧੀਆ ਵੀ ਚਲੋ, ਤਾਂ ਇੱਦਾਂ ਦੀਆਂ ਬਣੀਆਂ ਵੀ ਨੇ, ਬਣ ਵੀ ਸਕਦੀਆਂ ਨੇ, ਤੇ ਇੱਦਾਂ ਦੇ ਐਕਸਪੈਰੀਮੈਂਟ ਹਰ ਫਿਲਮ ਮੇਕਰ ਦੇ ਜ਼ਿਹਨ 'ਚ, ਦਿਲ ਦਿਮਾਗ 'ਚ ਤੁਰਦੇ ਰਹਿੰਦੇ ਨੇ।
ਜੀ। ਵਾਈਟ ਪੰਜਾਬ ਦਾ ਟ੍ਰੇਲਰ ਆਇਆ ਸੀ, ਉਸ ਚੀਜ਼ ਨੂੰ ਕਾਫੀ ਜਣਿਆਂ ਨੇ Sidhu Moose Wala ਬਾਈ ਦੇ ਨਾਲ ਰਿਲੇਟ ਕਰਕੇ ਦੇਖਿਆ, ਅਤੇ ਸ਼ਾਇਦ ਤੁਹਾਡੇ ਮਾਇੰਡ 'ਚ ਵੀ ਇਹ ਚੀਜ਼ਾਂ ਹੋਣੀਆਂ, ਕਿਉਂਕਿ ਇੱਦਾਂ ਦੀਆਂ ਘਟਨਾ ਪੰਜਾਬ ਦੇ ਵਿੱਚ ਉਸ ਟਾਈਮ ਹੋਈਆਂ, ਉਸ ਚੀਜ਼ 'ਚੋਂ ਨਿਕਲ ਕੇ ਆਏ, ਤਾਂ ਉਹ ਮਤਲਬ ਮਾਇੰਡ ਦੇ ਵਿੱਚ ਸੀਗਾ ਜਦੋਂ ਲਿਖ ਰਹੇ ਸੀ ਸਟੋਰੀ?
ਹਾਂ, ਕਿਤੇ ਨਾ ਕਿਤੇ ਵੀਰੇ ਦੇਖੋ ਹਨਾ ਵੀ ਸਿੱਧੂ ਵੀਰਾ ਚਲਾ ਗਿਆ, ਐਦਾਂ ਕਿੰਨੀਆਂ ਹੀ ਐਗਜ਼ਾਮਪਲਸ ਨੇ ਜਿਹੜੇ ਭੈਣ ਭਰਾ ਸਾਡੇ ਗੈਂਗਸਟਰਾਂ ਦੇ ਹੱਥੋਂ ਮਾਰੇ ਗਏ, ਸੰਦੀਪ ਭਾਜੀ ਲਾ ਲਓ, ਤਾਂ ਐਦਾਂ ਦੇ ਕੋਈ ਹੋਰ ਨਵੀਂ ਐਗਜ਼ਾਮਪਲ ਨਾ ਬਣੇ ਤਾਂ ਵਾਈਟ ਪੰਜਾਬ ਵਰਗੇ ਸਬਜੈਕਟਾਂ ਦੀ ਆਪਾਂ ਨੂੰ ਲੋੜ ਆ।
ਜੀ। ਹੂੰ ਹੂੰ। ਸੰਦੀਪ ਨੰਗਲ ਅੰਬੀਆਂ ਬਾਈ ਦਾ। ਹੂੰ
ਮੈਂ ਜਿਵੇਂ ਉਹ ਗਾਣਾ ਵੀ ਕਹਿੰਦਾ ਹੁੰਦਾ ਤਾਂ ਕਿਤੇ ਨਾ ਕਿਤੇ ਮੈਨੂੰ ਸਿੱਧੂ ਭਾਜੀ ਵੀ ਹਨਾ ਥੋੜਾ ਜਿਹਾ ਨਾਮ ਲੈਣ ਤੋਂ ਤਾਂ ਵੀ ਡਰੀਦਾ, ਕਿਉਂਕਿ ਫਿਰ ਐਂ ਜੇ ਲੱਗਦਾ ਵੀ ਯਾਰ ਆਪਾਂ ਉਹ ਚੀਜ਼ ਨੂੰ ਕਿਸੇ ਚੀਜ਼ ਨੂੰ ਵੇਚਣਾ ਚਾਹ ਰਹੇ ਹਾਂ ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਚੀਜ਼ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ, ਤਾਂ ਕਰਕੇ ਸ਼ਾਇਦ ਮੇਰੇ ਯਾਦ ਨਹੀਂ ਆਉਂਦਾ ਕਿਸੇ interview 'ਚ ਹੀ ਆਪਾਂ ਕਦੇ ਇਦਾਂ ਦੀ ਗੱਲ ਕੀਤੀ ਹੋਏ।
ਹੂੰ ਹੂੰ। ਜੀ
ਇਹ ਸਵਾਲ ਵੀ ਸ਼ਾਇਦ ਮੈਨੂੰ ਪਹਿਲੀ ਵਾਰ ਹੀ ਕਿਸੇ ਨੇ ਪੁੱਛਿਆ, ਪਰ ਕਿਤੇ ਨਾ ਕਿਤੇ ਉਦਾਂ ਦੀਆਂ ਸਾਰੀਆਂ ਚੰਗੀਆਂ ਰੂਹਾਂ ਦੀ ਗੱਲ ਉਸ ਫਿਲਮ ਦੇ ਵਿੱਚ ਕਹਿ ਲਓ ਉਹ ਜਿਹੜਾ ਗਾਣਾ ਯੁੱਗ ਪਲਟਾ ਕੇ ਪਰਤੂ ਵੇਖੀ ਪੁੱਤ ਤੇਰਾ, ਕੀ ਹੋਇਆ ਤੂੰ ਮਾਂ ਬੀਤਦੀ ਜਾਨੀ ਐ, ਤਾਂ ਉਹ ਸਾਰੇ ਐਦਾਂ ਦੀਆਂ ਚੀਜ਼ਾਂ ਤੋਂ ਹੀ ਹੈਗੀਆਂ ਨੇਗੀਆਂ।
ਜੀ ਜੀ। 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 ਭਾਜੀ, ਇਲੈਕਸ਼ਨ ਵਾਲਾ ਜਿਹੜਾ ਤੁਹਾਡਾ ਯੂਨੀਵਰਸਿਟੀ 'ਚ ਜਿਹੜਾ ਗਾਣਾ ਬਹੁਤ ਵਾਇਰਲ ਹੋਇਆ ਸੀ, 2 ਦਿਨ ਪਹਿਲਾਂ ਹੀ ਸੁਣ ਰਿਹਾ ਸੀ ਉਹ ਗਾਣਾ, ਖੜੀ ਵੋਟਾਂ ਵਿੱਚ ਨਾਰੇ ਤੇਰੇ ਲਾਉਂਦੇ ਆ ਨਾ, ਉਹਦੇ 'ਚ ਕਮੈਂਟ ਆਪਾਂ ਦੇਖੀਏ ਤਾਂ ਥੱਲੇ ਮਤਲਬ ਫਿਲਟਰ ਹੋ ਜਾਂਦੇ ਆ ਕਮੈਂਟ ਵੀ ਨਿਊਐਸਟ ਕਮੈਂਟ ਆ ਜਾਂਦੇ ਆ।
ਹਾਂ ਜੀ ਹਾਂ, ਹਾਂ ਜੀ ਹਾਂ,
ਹੁਣ ਵੀ ਜੇ ਆਪਾਂ ਦੇਖੀਏ ਤਾਂ 1 ਘੰਟਾ ਪਹਿਲਾਂ ਜਾਂ ਅੱਧਾ ਘੰਟਾ ਪਹਿਲਾਂ ਕਿਸੇ ਨੇ ਕਮੈਂਟ ਕੀਤਾ ਹੀ ਹੋਊਗਾ।
ਹਾਂ ਜੀ।
ਮਤਲਬ ਇਦਾਂ ਦੀ ਚੀਜ਼ ਸੋਚੀ ਸੀ ਵੀ ਮੈਂ ਆਹ ਚੀਜ਼ ਲਿਖ ਤਾਂ ਰਿਹਾ ਪਰ ਇਹ ਚੀਜ਼ ਮਤਲਬ ਇੰਨਾ ਚਿਰ ਟਾਈਮ ਚੱਲੂਗੀ?
ਨਹੀਂ ਨਹੀਂ, ਉਹ ਨਹੀਂ ਨਹੀਂ, ਕਈ ਚੀਜ਼ਾਂ ਆਪੇ ਹੀ ਅਮਰ ਹੋ ਜਾਂਦੀਆਂ। ਜਿੱਦਾਂ ਤੁਸੀਂ ਕਿਹਾ ਸੀਗਾ ਵੀ ਮੈਂ ਸ਼ਾਰਟ ਫਿਲਮ ਬਣਾਉਣਾ ਚਾਹੁੰਦਾ, ਪਰ ਮੈਂ ਚਾਹੁੰਦਾ ਬਹੁਤ ਵੱਡੀ ਬਣਾਵਾਂ, ਤਾਂ ਵੱਡੀ ਕਿਸੇ ਵੀ ਚੀਜ਼ ਨੂੰ ਆਪਾਂ ਨਹੀਂ ਕਰ ਸਕਦੇ ਹੁੰਦੇ, ਆਪਾਂ ਸਿਰਫ ਕਰਮ ਕਰ ਸਕਦੇ ਹੁੰਦੇ ਹਾਂ।
ਜੀ। ਹਾਂਜੀ।
ਵੱਡੀ ਕੋਈ ਵੀ ਚੀਜ਼ ਆਪੇ ਹੋ ਜਾਂਦੀ ਆ।
ਇੱਕ ਨਾ ਦੌਰ ਆਇਆ ਸੀ ਸ਼ੋਰਟ ਫਿਲਮਾਂ ਦਾ, ਜਿਵੇਂ ਨਵੇਂ ਮੁੰਡੇ ਨਾ ਸ਼ੋਰਟ ਫਿਲਮਾਂ YouTube 'ਤੇ, ਜਦੋਂ ਨਵਾਂ ਨਵਾਂ YouTube ਚੱਲਿਆ ਸੀ ਅਤੇ ਸਾਰਿਆਂ ਨੂੰ ਪਤਾ ਲੱਗਿਆ ਸੀ, ਅਤੇ ਉਦੋਂ ਕਾਫੀ ਸਾਰੇ ਲੋਕ ਕਈ ਸਬਜੈਕਟ ਯਾਰ ਦੋਸਤ ਮਿਲ ਕੇ ਬਣਾ ਰਹੇ ਸੀਗੇ ਸ਼ੋਰਟ ਫਿਲਮਾਂ। ਮੈਨੂੰ ਇੱਦਾਂ ਲੱਗਦਾ, ਜਿੱਦਾਂ ਮੈਂ ਪ੍ਰਡਿਕਟ ਕਰਦਾ ਵੀ ਸ਼ੋਰਟ films ਦਾ ਦੌਰ ਦੁਬਾਰਾ ਆਊਗਾ, ਨਵੇਂ ਜਿਹੜੇ ਮੁੰਡੇ ਨੇ ਉਹ YouTube 'ਤੇ ਕੰਟੈਂਟ ਦੁਬਾਰਾ ਕ੍ਰੀਏਟ ਕਰਨਗੇ ਆਪਣੇ ਪੰਜਾਬ ਦੇ ਵਿੱਚ, ਲੱਗਦਾ ਤੁਹਾਨੂੰ?
ਹੁਣ ਜਿੱਦਾਂ ਲੋਕਾਂ ਨੂੰ ਇੰਸਟਾਗ੍ਰਾਮ ਜਾਂ ਇੱਦਾਂ ਵੇਖ ਵੇਖ ਕੇ ਆਦਤ ਪੈ ਗਈ ਵੀ ਛੋਟੀਆਂ ਚੀਜ਼ਾਂ ਦੀ ਹੈਬਿਟ ਹੋ ਗਈ, ਕਹਾਂਗੇ ਫੀਚਰ ਫਿਲਮਾਂ ਦੀ ਲੈਂਥ ਵੀ ਘੱਟ ਹੀ ਜਾਏ, ਉਹ ਆਪੇ ਛੋਟੀ ਪੈ ਜਾਏ, ਤਾਂ ਟੈਲੀ ਫਿਲਮਾਂ ਹਰ ਹਰ ਤਰ੍ਹਾਂ ਦਾ ਕੰਟੈਂਟ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਰਹਿਣਗੀਆਂ, ਕੁਛ ਨਵਾਂ ਆਉਂਦਾ ਜਾਊਗਾ, ਕੁਛ ਪੁਰਾਣੇ ਚੀਜ਼ਾਂ ਦਾ ਦੁਹਰਾ ਹੁੰਦਾ ਰਹੂਗਾ।
ਹੂੰ। ਜੀ। ਇੱਕ ਹੁਣੇ ਇੱਕ ਸੀਰੀਜ਼ movie ਆਈ ਸੀ ਲਾਪਤਾ ਲੇਡੀਜ਼, ਤੁਸੀਂ ਦੇਖੀ ਹੋਣੀ ਸ਼ਾਇਦ।
ਹਾਂਜੀ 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 ਹਾਂ। ਮੈਂ
ਤੁਸੀਂ ਸੋਚਦੇ ਹੋ ਵੀ ਆਪਣੇ ਪੰਜਾਬ 'ਚ ਇੱਦਾਂ ਦੇ ਕੰਟੈਂਟ ਬਣਨੇ ਚਾਹੀਦੇ ਜਿਹੜੇ ਮਤਲਬ ਰਿਐਲਿਟੀ ਦੇ ਬਹੁਤ ਨੇੜੇ ਹੋਣ?
ਵੀਰੇ ਹੁਣ ਨਾ ਕਾਫੀ ਥੋੜਾ ਸਾਲ 2 ਸਾਲ ਪਿੱਛੇ ਜਾਈਏ ਤੇ ਅੱਜ ਦੀ ਗੱਲ ਕਰੀਏ, ਕਿਉਂਕਿ ਚਲੋ ਪੰਜਾਬੀ OTT ਵੀ ਆ ਗਏ, ਇੱਕ ਦੋ ਹੋਰ ਆ ਰਹੇ ਨੇਗੇ, ਤਾਂ ਹੁਣ ਚੰਗੀਆਂ ਚੀਜ਼ਾਂ ਰੈਗੂਲਰ ਵਧੀਆ ਬਣਨੀਆਂ ਸਟਾਰਟ ਹੋ ਗਈਆਂ, ਨਵੇਂ ਨਵੇਂ ਸਬਜੈਕਟ ਆਉਣ ਲੱਗ ਗਏ।
ਹਾਂਜੀ। ਜੀ। ਜੀ। ਜੀ।
ਮੈਨੂੰ ਤਰਸੇਮ ਜੱਸੜ ਭਾਜੀ ਹੋਰਾਂ ਦੇ ਵੀ ਐਕਸਪੈਰੀਮੈਂਟ ਵਧੀਆ ਲੱਗਦੇ ਹੁੰਦੇ ਨੇ, ਉਹਨਾਂ ਨੇ ਨਵੇਂ ਨਵੇਂ ਸਬਜੈਕਟਾਂ ਨੂੰ ਉਹਨਾਂ ਨੇ ਵੀ ਹੱਥ ਪਾਇਆ, ਤਾਂ ਕਾਫੀ ਚੀਜ਼ਾਂ ਹੁਣ ਐਕਸਪੈਰੀਮੈਂਟਲ ਤੇ ਵਧੀਆ ਚੀਜ਼ਾਂ ਆਉਣ ਲੱਗ ਗਈਆਂ।
ਜੀ। ਜੀ।
ਤੇ ਡੈਫੀਨੇਟਲੀ ਪੰਜਾਬੀ ਸਿਨੇਮੇ 'ਚ ਪਹਿਲਾਂ ਵੀ ਪੁਰਾਣੀਆਂ ਫਿਲਮਾਂ ਵੀ ਹਨਾ, ਗੁਰਦਾਸ ਮਾਨ ਸਾਹਿਬ ਦੀ ਸ਼ਹੀਦੇ ਮੁਹੱਬਤ ਬੂਟਾ ਸਿੰਘ ਹੋ ਗਈ, ਹੋਰ ਕਾਫੀ ਚੰਨ ਪਰਦੇਸੀ ਵਰਗੀਆਂ ਪੁਰਾਣੀਆਂ ਫਿਲਮਾਂ ਪੰਜਾਬੀ ਦੀਆਂ ਬਾਕਮਾਲ ਫਿਲਮਾਂ ਹੈਗੀਆਂ ਨੇਗੀਆਂ, ਤੇ ਅੱਗੇ ਹੁਣ ਵੀ ਸਿਰਜੀਆਂ ਜਾ ਰਹੀਆਂ ਨੇ ਜਾਂ ਛੇਤੀ ਸਿਰਜੀਆਂ ਜਾਣਗੀਆਂ।
ਜੀ। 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 ਹੂੰ। ਤੁਸੀਂ ਸਿੱਧੂ ਬਾਈ ਦੇ ਮੂਵੀਜ਼ ਦੇ ਵਿੱਚ ਲਾਈਨ ਪ੍ਰੋਡਿਊਸਰ ਸੀ, ਹੈ ਨਾ? ਪਹਿਲਾਂ ਲਾਈਨ ਪ੍ਰੋਡਿਊਸਰ ਦੇ ਬਾਰੇ ਦੱਸੋ ਕਿ ਇਹਦਾ ਮਤਲਬ ਮੇਨ ਕੰਮ ਕੀ ਹੁੰਦਾ?
ਹਾਂਜੀ ਹਾਂਜੀ। ਕੀ ਕਵਾਂਗੇ ਆਪਾਂ, ਕਹਿ ਦਈਏ ਮੈਨੇਜਮੈਂਟ ਹੀ ਕਹਿ ਲਓ, ਲੋਕੇਸ਼ਨਸ ਲੱਭਣੀਆਂ, ਪਰਮਿਸ਼ਨਸ ਕਰਾਉਣੀਆਂ, ਇਕਵਿਪਮੈਂਟ ਚਾਹੀਦਾ ਕੁਛ, ਤਾਂ ਓਵਰਆਲ ਵੀ ਫਿਲਮ ਲਈ ਜੋ ਵੀ ਕੁਛ ਚਾਹੀਦਾ ਉਹ ਇੱਕ ਲਾਈਨ ਪ੍ਰੋਡਿਊਸਰ ਜਾਂ ਉਹਦੀ ਟੀਮ ਨੇ ਪ੍ਰੋਵਾਈਡ ਕਰਨਾ ਹੁੰਦਾ ਹੈ।
ਜੀ। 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 ਸਿੱਧੂ ਬਾਈ ਦੇ ਕਿਹੜੀ ਫਿਲਮ ਦੇ ਲਾਈਨ ਪ੍ਰੋਡਿਊਸਰ ਸੀ?
ਤਰਨ ਜਗਪਾਲ ਵੀਰੇ ਨੇ ਡਾਇਰੈਕਟ ਕੀਤੀ ਸੀ yes I am student, ਤਾਂ ਉਹਦੇ ਆਪਾਂ ਉਹ ਸੀਗੇ।
ਜੀ। Yes I'm student. ਤੇ ਜਿਹੜਾ ਇੰਡੀਆ ਦਾ ਆਪਣੇ ਇੱਥੇ ਪੰਜਾਬ ਦਾ ਪਾਰਟ ਸੀਗਾ।
ਇੰਡੀਆ ਵਾਲਾ ਪਾਰਟ, ਪੰਜਾਬ ਵਾਲਾ, ਹਾਂਜੀ ਹਾਂ।
ਓਕੇ।
ਭਾਜੀ ਦੇ ਉਹ ਬਾਈ ਦੇ ਆਪਦੇ ਘਰ ਹੀ ਹੋਇਆ ਸੀ ਬੇਸਿਕਲੀ, ਬਾਈ ਦੀ ਹਵੇਲੀ 'ਚ ਹੀ ਹੋਇਆ ਸੀਗਾ।
ਜੀ। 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 ਉਹਦਾ ਐਕਸਪੀਰੀਅੰਸ ਦੱਸੋ ਕੁਝ, ਮਤਲਬ ਕਿੱਸਾ ਜਾਂ ਬਾਈ ਦੇ ਨਾਲ ਕੋਈ ਯਾਦ ਹੋਵੇ ਤੁਹਾਡੀ।
ਵਧੀਆ ਸੀ ਵੀਰੇ ਹਨਾ, ਸਾਰਾ ਕੁਝ ਵਧੀਆ ਸੀਗਾ। ਬਾਕੀ ਬਾਈ ਨਾਲ ਬਾਈ ਜਦੋਂ ਜਲਵਾਯੂ ਇਨਕਲੇਵ ਦੇਖਣ ਆਏ ਸੀਗੇ ਹਨਾ, ਤਾਂ ਕੀ ਕਹਿੰਦੇ ਨੇ ਕਿ ਉਦੋਂ ਬਾਈ ਨੇ ਮੈਨੂੰ ਉਹ ਵੀ ਗੱਲ ਫੇਰ ਉਹੀ ਢੁੱਕਦੀ ਹੈ ਵੀ ਵੱਡਾ ਇਨਸਾਨ ਕਿਵੇਂ ਤੁਹਾਨੂੰ ਹਨਾ ਉਹ ਪਤਾ ਲੱਗਦਾ ਵੀ ਵੱਡਾ।
ਹਾਂਜੀ। ਜੀ। ਜੀ।
ਤਾਂ ਮੈਂ ਵੀਰੇ ਨੂੰ ਹਨਾ, ਕਿਉਂਕਿ ਉਹ ਆਏ ਸੀ, ਮੈਂ ਕਿਹਾ ਬਾਈ ਜੀ ਧੰਨਵਾਦ ਵੀ ਤੁਸੀਂ ਟਾਈਮ ਕੱਢਿਆ। ਉਹ ਕਹਿੰਦਾ ਬਾਈ ਧੰਨਵਾਦ ਤਾਂ ਤੁਹਾਡਾ ਵੀ ਤੁਸੀਂ ਮੇਰੀ ਫਿਲਮ 'ਚ ਚੜ੍ਹਾਈ ਕਰਾਈ ਪਈ ਆ, ਕਿਉਂਕਿ ਉਹ ਕਿਤੇ ਬਾਈ ਦਾ ਪੋਸਟਰ ਵਰਤਿਆ ਹੋਇਆ ਹਨਾ।
<chuckles> ਲੱਗਿਆ ਸੀ, ਹਾਂਜੀ।
ਤਾਂ ਉਹ ਮਤਲਬ ਉਹ ਉਹਨਾਂ ਦੀ ਵਡਿਆਈ ਹੈ। ਹਾਲਾਂਕਿ ਉਹਨਾਂ ਨੂੰ ਆਪਾਂ ਇਹ ਕਹੀਏ ਉਹ ਚੜ੍ਹਾਈ ਤਾਂ ਬਾਈ ਦੀ ਆਪਦੇ ਆਪ 'ਚ ਉਨੀ ਆ, ਕੋਈ ਅਸੀਂ ਜਲਵਾਯੂ 'ਚ ਪੋਸਟਰ ਲਾ ਕੇ ਬਾਈ ਨੂੰ ਕੀ ਕਰਤਾ, ਪਰ ਉਹ ਉਹਨਾਂ ਦਾ ਬੜੱਪਣ ਹੁੰਦਾ ਵੱਡੀਆਂ ਰੂਹਾਂ ਦਾ।
ਜੀ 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 ਜੀ। ਹੂੰ। ਇਹ ਸ਼ੂਟਿੰਗ ਦੇ ਦੌਰਾਨ ਆਏ ਸੀ ਬਾਈ?
ਨਹੀਂ ਨਹੀਂ ਬਾਈ ਇਲੈਕਸ਼ਨਾਂ ਤੋਂ ਆਪਦੀਆਂ ਤੋਂ ਵਿਹਲੇ ਹੋ ਕੇ ਤੇ ਸ਼ੋਅ ਦੇਖਣ ਆਏ ਸੀਗੇ ਇੱਥੇ ਆਪਣਾ VR Punjab.
ਜੀ। Okay, ਹਾਂ, ਇਸੇ ਲਈ ਉਹਨਾਂ ਨੇ ਕਿਹਾ ਸੀ ਵੀ ਮੇਰੀ ਫੋਟੋ ਲਾਈ ਹੋਈ ਹੈ।
ਹਾਂ, ਫਿਰ ਉਹਨਾਂ ਨੇ ਫਿਲਮ 'ਚ ਮੈਨੂੰ ਇਹ ਸੀਗਾ ਵੀ ਸ਼ਾਇਦ ਬਾਈ 10 ਕੁ ਮਿੰਟ ਬੈਠਣਗੇ, ਅੱਧਾ ਘੰਟਾ ਬੈਠਣਗੇ, ਚਲੇ ਜਾਣਗੇ, ਪਰ ਇਹ ਗੱਲ ਵਧੀਆ ਸੀ ਵੀ ਉਹ ਸਾਰੀ ਫਿਲਮ ਵੇਖ ਕੇ ਗਏ ਸੀਗੇ।
ਦੇਖ ਕੇ। ਜੀ। ਤੇ ਉਹ ਮਤਲਬ ਆਈਡੀਆ ਕਿਹਦਾ ਸੀਗਾ? ਕਿਉਂਕਿ gurjazz ਬਾਈ ਦੇ ਰਿਲੇਟਡ।
ਹਾਂ, gurjazz ਦਾ ਵੀਰੇ ਨਾਲ ਵਧੀਆ ਪਿਆਰ ਆ। gurjazz ਦੇ ਕਰਕੇ ਹੀ ਸਮਝ ਲਓ ਬਾਈ ਉਦੋਂ ਆਏ ਸੀਗੇ।
ਜੀ ਜੀ। gurjazz ਬਾਈ ਦੇ ਬਾਰੇ ਦੱਸੋ ਤੁਸੀਂ ਕੁਝ, ਮਤਲਬ ਕਿੱਦਾਂ ਦਾ ਨੇਚਰ?
gurjazz ਬਹੁਤ ਪਿਆਰਾ ਇਨਸਾਨ ਆ। ਜਿਹੜਾ ਮੈਂ ਪਹਿਲਾਂ ਗਾਣਾ ਕਹਿ ਕੇ ਹਟਿਆ ਸੀ ਇੱਕ 2011 ਚ ਵੀ ਵੋਟਾਂ ਵਾਲਾ ਬਣਾਇਆ ਸੀ, ਤਾਂ ਸਭ ਤੋਂ ਪਹਿਲਾਂ ਪਟਿਆਲੇ ਉਹਨੂੰ ਅਸੀਂ ਰਿਕਾਰਡ ਕੀਤਾ ਸੀਗਾ, ਤਾਂ gurjazz ਉਦੋਂ ਮਿਲਿਆ ਸੀ ਸਾਨੂੰ ਸਟੂਡੀਓ 'ਚ ਫਸਟ ਟਾਈਮ, ਤੇ ਉਦੋਂ ਤੋਂ ਹੁਣ ਤੱਕ ਦਾ ਜਲਵਾਯੂ ਤੋਂ ਲੈ ਕੇ ਅੱਗੇ ਵੀ ਇਨਸ਼ਾਅੱਲਾ ਵਧੀਆ ਕੋਈ ਫਿਲਮਾਂ ਕਰਾਂਗੇ ਵੀਰੇ ਨਾਲ।
ਜੀ ਜੀ। ਹੂੰ।
ਤੇ ਵਧੀਆ ਪਿਆਰਾ ਇਨਸਾਨ ਹੈ, ਮਸਤ ਮੌਲਾ ਜਿਹਾ ਬੰਦਾ ਉਹ ਵੀ।
ਉਹਨਾਂ 'ਚ ਕੀ ਖਾਸੀਅਤ ਲੱਗਦੀ ਹੈ, ਸਿੰਗਿੰਗ ਜਾਂ ਐਕਟਿੰਗ, ਦੋਨਾਂ 'ਚੋਂ ਇੱਕ ਜੇ ਕਹਿਣਾ ਹੋਵੇ?
ਸਿੰਗਿੰਗ ਵੀ ਸੋਹਣੀ ਆ, ਉਹ ਲਾਈਵ ਖਾੜਾ ਵੀ ਵਧੀਆ ਕਰਦਾ ਤੇ ਲਾਈਵ ਬਹੁਤ ਸੋਹਣਾ ਗਾਉਂਦਾ।
ਲਾਈਵ ਤਾਂ ਬਹੁਤ ਵਧੀਆ ਕਰਦੇ। ਹੂੰ
ਤੇ ਸਭ ਤੋਂ ਵਧੀਆ ਗੱਲ ਹੈ ਐਕਟਿੰਗ 'ਚ ਵੀ ਉਹ ਨੈਚੁਰਲ ਜਿਹਾ ਵੀ ਮੈਨੂੰ ਲੱਗਦਾ ਹੁੰਦਾ ਵੀ ਜਲਦੀ ਆਪਾਂ ਕਹੀਏ ਸਿਨੇਮਾ ਖਿੜਕੀਆਂ ਤੇ ਉਹ ਜੇ ਆਪਾਂ ਉਧਰੋਂ ਆਈਏ ਫਾਈਨੈਂਸ਼ੀਅਲ ਪਾਸਿਓਂ ਜਾਂ ਕਮਰਸ਼ੀਅਲ ਪਾਸਿਓਂ ਆਏ ਤਾਂ ਸਿਨੇਮਾ ਖਿੜਕੀਆਂ ਤੇ ਵੀ ਉਹ ਕਰੋੜਾਂ ਦੀ ਓਪਨਿੰਗ ਲਵਾ ਸਕਦਾ ਜਲਦੀ, ਜੇ ਉਹ ਸਹੀ ਹਿਸਾਬ ਦੇ ਨਾਲ ਤੁਰਦਾ ਰਹੇ।
ਹੂੰ। ਜੀ ਜੀ ਜੀ। ਹੂੰ। ਕਿਉਂਕਿ ਐਕਟਿੰਗ ਇੱਕ ਆਪਾਂ ਸਭ ਤੋਂ ਪਹਿਲਾਂ ਐਕਸੈਪਟ ਕੀਤੀ ਦਿਲਜੀਤ ਭਾਈ ਦੀ ਲੋਕਾਂ ਨੇ, ਜਿਹੜੀ ਨੈਚੁਰਲ ਐਕਟਿੰਗ ਸੀਗੀ। ਫਿਰ ਅਮਰਿੰਦਰ ਗਿੱਲ ਭਾਜੀ ਹੋ ਗਏ, ਹਨਾ। ਉਸ ਤੋਂ ਬਾਅਦ ਮੈਨੂੰ ਲੱਗਦਾ ਵੀ gurjazz ਦੀ ਜਿਹੜੀ ਐਕਟਿੰਗ ਆ ਉਹ ਕਿਤੇ ਨਾ ਕਿਤੇ ਸਿਮਿਲਰ ਆ।
ਵਧੀਆ ਐਕਟਰ ਇਹ ਨਹੀਂ ਹੈਗਾ ਵੀ ਜਾਣਦਾ ਜਾਂ ਭਰਾ ਆ ਵੀ ਅਸੀਂ ਆਪਾਂ ਉਹਦੀ ਕੋਈ ਤਾਰੀਫ ਕਰਨੀ ਹੈ, ਕਿਉਂਕਿ ਕੁਝ ਗੱਲਾਂ ਮੈਨੂੰ ਲੱਗਦਾ ਹੁੰਦਾ ਰਿਸਪੌਂਸਿਬਿਲਟੀ ਨਾਲ ਕਹਿ ਸਕਦੇ ਹੁੰਦੇ ਆਪਾਂ, ਤਾਂ ਉਹ ਗੱਲ ਇਹ ਗੱਲ ਇੱਕ ਰਿਸਪੌਂਸਿਬਿਲਟੀ 'ਚ ਐਕਟਰ ਕਾਕਾ ਵੀਰਾ ਵੀ ਬਹੁਤ ਬਾਕਮਾਲ ਆ।
ਹਾਂ ਹਾਂ ਹਾਂ, ਬਿਲਕੁਲ। ਜੀ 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 ਜੀ।
ਕਾਕੇ ਨੇ ਵੀ ਵਾਈਟ ਪੰਜਾਬ 'ਚ ਵੀ ਬਾਈ ਨੇ ਬਹੁਤ ਸੋਹਣਾ ਕੀਤਾ, ਤੇ ਕਾਕਾ ਵੀ ਡਾਊਨ ਟੂ ਅਰਥ, ਕਾਕਾ ਮਤਲਬ ਮਿਹਨਤੀ ਇਨਸਾਨ ਹੈ ਜਿਹਨੂੰ ਚਾਅ ਹੁੰਦਾ ਵੀ ਮੈਂ ਯਾਰ ਕੁਛ ਨਵਾਂ ਜਿਹਾ ਕਰਾਂ।
ਹੂੰ
ਤਾਂ ਮੈਨੂੰ ਦੋਨਾਂ 'ਚ ਹੀ ਵੀਰਿਆਂ 'ਚ ਸੰਭਾਵਨਾ ਦਿਖਦੀ ਆ ਅੱਗੇ ਆਉਣ ਵਾਲੇ ਟਾਈਮ 'ਚ ਵਧੀਆ ਕੰਮ ਕਰ ਸਕਦੇ ਨੇ।
ਹੂੰ। ਕਈ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਸ਼ੂਟ ਹੋ ਕੇ ਪਈਆਂ ਨੇ, ਹਲੇ ਤੱਕ ਐਡਿਟ ਹੋ ਕੇ ਪਈਆਂ ਨੇ, ਬਟ ਉਹ ਰਿਲੀਜ਼ ਨਹੀਂ ਹੋ ਰਹੀਆਂ। ਉਹਦੇ ਪਿੱਛੇ ਕੀ ਕਾਰਨ ਹੁੰਦਾ? ਵੱਖ-ਵੱਖ ਕਾਰਨ ਹੋ ਸਕਦੇ ਨੇ ਸਾਰਿਆਂ ਦੇ।
ਹਾਂ, ਹਰ ਵਾਰੀ ਕੋਈ ਨਾ ਕੋਈ ਅਲੱਗ ਕਾਰਨ ਹੁੰਦਾ, ਪਰ ਵੱਡਾ ਕਾਰਨ ਮੈਨੂੰ ਲੱਗਦਾ ਹੁੰਦਾ ਹੈ ਇੱਥੇ ਆਪਣੇ ਪ੍ਰੋਡਿਊਸਰਸ ਨੇ ਜਿਹੜੇ ਮੇਕਰਸ ਨੇ ਪ੍ਰੋਫੈਸ਼ਨਲ ਬਹੁਤ ਘੱਟ ਨੇ।
ਹੂੰ ਹੂੰ।
ਜਾਂ ਤਾਂ ਜ਼ਿਆਦਾਤਰ ਇਹ ਆ ਵੀ ਉਹਨਾਂ ਦਾ ਕੋਈ ਹੋਰ ਬਿਜ਼ਨਸ ਚੱਲਦਾ ਹੈ, ਉਹ ਇੱਧਰ ਸ਼ੌਕੀਆ ਤੌਰ ਤੇ ਆਪਦਾ ਨਾਮ ਬਣਾਉਣ ਲਈ ਕੰਮ ਕਰਦੇ ਨੇਗੇ, ਜਾਂ ਫਿਰ ਕਈ ਵਾਰ ਬੰਦੇ ਆਉਂਦੇ ਨੇਗੇ, ਪੈਸੇ ਲਾਉਂਦੇ ਨੇ, ਫਿਲਮ ਬਣਾਉਂਦੇ ਨੇ, ਫਿਰ ਉਹ ਹਰ ਚੀਜ਼ ਦੀ ਇੱਕ ਟੈਕਨੀਕ ਹੈ, ਹਨਾ। ਜੇ ਆਪਾਂ ਪਹਾੜਾਂ 'ਚ ਗੱਡੀ ਚਲਾਉਣੀ ਹੈ, ਉਹ ਇੱਕ ਥੋੜਾ ਜਿਹਾ ਅਲੱਗ ਉਹ ਹੋਊਗਾ ਵੀ ਕਿਹੜਾ ਛੋਟਾ ਵੱਡਾ ਗੇਅਰ ਰੱਖਣਾ, ਕੀ ਕਰਨਾ।
ਹੂੰ ਹੂੰ ਜੀ
ਥੋੜੇ ਖਤਰਨਾਕ ਰਸਤੇ ਨੇ, ਤਾਂ ਇੱਕ ਰੈਗੂਲਰ ਜਿਹੜਾ ਫਿਲਮ ਮੇਕਿੰਗ 'ਚ ਹੋਊਗਾ ਬੰਦਾ, ਉਹਨੂੰ ਕਿਤੇ ਨਾ ਕਿਤੇ ਹਿਸਾਬ ਹੁੰਦਾ।
ਜੀ
ਬਾਕੀ ਠੀਕ ਆ, ਦੋਨੇ ਤਰ੍ਹਾਂ ਦੀਆਂ ਪੈਰਲਲ ਚੰਗੀਆਂ ਫਿਲਮਾਂ ਹਨਾ, ਘੱਟ ਚੰਗੀਆਂ ਫਿਲਮਾਂ, ਸਾਰਾ ਕੁਝ ਬਣਦਾ ਹੀ ਜਾਂਦਾ ਹੁੰਦਾ।
ਜੀ। ਇੱਕ ਨਾ movie ਆਈ ਸੀ ਸਰਬਜੀਤ ਨਾਮ ਤੋਂ, ਰਣਦੀਪ ਹੁੱਡਾ ਬਾਈ ਦੀ, ਹੈ ਨਾ।
ਹਾਂਜੀ ਹਾਂਜੀ।
ਉਹਨਾਂ ਦੀ ਜਿਹੜੀ ਸਿਸਟਰ ਸੀਗੀ, ਫਿਰ ਰਣਦੀਪ ਹੁੱਡਾ ਦੇ ਨਾਲ ਉਹਨਾਂ ਦੀ ਓਰੀਜਨਲ ਜਿਹੜੀ ਸਿਸਟਰ ਸੀ ਸਰਬਜੀਤ ਦੀ, ਉਹਨਾਂ ਨਾਲ ਇੰਨਾ ਕਨੈਕਸ਼ਨ ਬਣ ਗਿਆ ਵੀ ਰਣਦੀਪ ਹੁੱਡਾ ਉਹਨਾਂ ਦੀ ਡੈਥ 'ਤੇ ਆਏ ਉਹਨਾਂ ਦੀ ਅਰਥੀ ਨੂੰ ਕੰਧਾ ਦੇਣ ਲਈ, ਕਿਉਂਕਿ ਉਹਨਾਂ ਨੇ premiere 'ਤੇ ਕਿਹਾ ਸੀ ਵੀ ਮੈਂ ਜਦੋਂ ਮੇਰੀ ਡੈਥ ਹੋਊਗੀ ਤੁਸੀਂ ਮੈਨੂੰ ਮੋਢਾ ਦੇਣਾ। ਅਤੇ ਫਿਰ ਜਦੋਂ ਡੈਥ ਹੋਈ ਉਹ ਉੱਥੋਂ ਬੰਬੇ ਤੋਂ ਚੱਲ ਕੇ ਆਏ। ਕਈ ਫਿਲਮਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਹਮੇਸ਼ਾ ਰਹਿੰਦੀਆਂ ਨੇ ਬੰਦੇ ਦੇ ਨਾਲ ਕਨੈਕਟ, ਜਿੱਦਾਂ ਇੱਦਾਂ ਦੀ ਕੋਈ ਸਬਜੈਕਟ ਹੋ ਗਿਆ।
ਤਾਂ ਇਦਾਂ ਦਾ ਇੱਕ ਦੋ ਸਬਜੈਕਟ ਹੈਗੇ ਨੇ ਜਿਨ੍ਹਾਂ ਤੇ ਹਮੇਸ਼ਾ ਕੰਮ ਕਰਨਾ ਚਾਹੁੰਦੇ ਆ। ਕੁਛ ਕੁ ਪੌੜੀਆਂ ਚੜ੍ਹ ਗਏ ਤਾਂ ਹੁਣ ਅਗਲੀਆਂ ਪੌੜੀਆਂ ਤੇ ਚੜ੍ਹਨਾ ਜ਼ਿਆਦਾ ਔਖਾ ਨਹੀਂ ਲੱਗਦਾ, ਮੈਨੂੰ ਲੱਗਦਾ ਈਜ਼ੀਲੀ ਹੋ ਜਾਊਗਾ।
ਜੀ। ਕਿਉਂਕਿ ਨਾ ਆਪਣੀ ਜਿਹੜੀ ਆਡੀਅੰਸ ਆ ਪੰਜਾਬ ਦੀ, ਉਹ ਸ਼ਾਇਦ ਇੱਦਾਂ ਦੀਆਂ ਚੀਜ਼ਾਂ ਐਕਸੈਪਟ ਕਰਨ ਨੂੰ ਥੋੜ੍ਹਾ ਟਾਈਮ ਲੈਂਦੀ ਹੈ। ਜਿੱਦਾਂ ਹੁਣ ਜਿਵੇਂ ਡਾਰਕ ਕਾਮੇਡੀ ਹੋ ਗਈ ਜਾਂ ਡਾਰਕ movie ਜਿੱਦਾਂ ਆਪਾਂ ਕਹਿ ਸਕਦੇ ਹਾਂ, ਜਿਹਦੇ 'ਚ ਕੋਈ ਐਕਸਟਰਾ ਬੈਕਗਰਾਊਂਡ ਮਿਊਜ਼ਿਕ ਨਾ ਹੋਵੇ, ਸਿੱਧਾ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ, ਆਪਣੇ ਆਸੇ-ਪਾਸੇ ਕੁਝ ਨਹੀਂ ਚੱਲ ਰਿਹਾ, ਬਸ AC ਦੀ ਆਵਾਜ਼ ਆ ਰਹੀ ਹੈ। ਉਹ ਚੀਜ਼ਾਂ ਥੋੜ੍ਹੀਆਂ ਟਾਈਮ ਲੈਂਦੀ ਆਪਣੀ ਆਡੀਅੰਸ ਐਕਸੈਪਟ ਕਰਨ ਨੂੰ, ਪਰ ਉਹ ਚੀਜ਼ਾਂ ਮੈਨੂੰ ਲੱਗਦਾ ਵੀ ਹੁਣ ਫਿਊਚਰ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਹੌਲੀ ਹੌਲੀ ਚੰਗੀਆਂ ਚੀਜ਼ਾਂ ਦੀ ਆਦਤ ਪੈ ਜੂਗੀ, ਕਿਉਂਕਿ ਹੁਣ ਸਮਾਂ ਹੀ ਇਹੋ ਜਿਹਾ, ਜਿਵੇਂ ਚੰਗਾ ਘਿਓ ਛੇਤੀ ਹਜਮ ਨਹੀਂ ਹੁੰਦਾ ਹਨਾ, ਆਪਣੀਆਂ ਖੁਰਾਕਾਂ ਉਹੋ ਜਿਹੀਆਂ ਨਹੀਂ ਰਹੀਆਂ, ਤਾਂ ਇਦਾਂ ਹੀ ਚੰਗਾ ਸਿਨੇਮਾ ਵੀ ਹਜਮ ਕਰਨ ਲਈ ਸਟੈਮਨਾ ਹੌਲੀ ਹੌਲੀ ਬਣ ਜੂਗਾ, ਆਪਾਂ ਇਸੇ ਆਸ ਨਾਲ ਕੰਮ ਕਰਦੇ ਆ।
ਹੂੰ ਜੀ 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 ਜੀ। ਭਾਜੀ ਤੁਸੀਂ ਆਪਣੇ ਟਾਈਮ 'ਚ, ਮਤਲਬ ਤੁਸੀਂ ਜਦੋਂ ਛੋਟੇ ਹੁੰਦੇ ਸੀਗੇ, ਉਦੋਂ ਫਿਲਮਾਂ ਦੇਖਣ ਕਿੱਦਾਂ ਜਾਂਦੇ ਹੁੰਦੇ ਸੀਗੇ ਤੁਸੀਂ?
ਉਦੋਂ ਬਈ ਐਂ ਲਾ ਲਓ ਵੀ ਸਕੂਲ ਵੱਲੋਂ ਜਿਵੇਂ ਲੈ ਜਾਂਦੇ ਹੁੰਦੇ ਸੀਗੇ ਜਾਂ ਟੀਵੀ ਤੇ ਹੀ ਦੇਖ ਦੂਖ ਲਈਦੀਆਂ ਸੀਗੀਆਂ।
ਜੀ ਜੀ ਜੀ
ਟੀਵੀ ਤੇ ਜਿਹੜੀਆਂ ਰਿਪੀਟ ਫਿਲਮਾਂ, ਹਾਲਾਂਕਿ ਹੁਣ ਬਹੁਤ ਟਾਈਮ ਤੋਂ ਕਦੇ ਟੀਵੀ ਤੇ ਤਾਂ ਨਹੀਂ ਕੋਈ ਫਿਲਮ ਦੇਖੀ, ਟੀਵੀ ਤੇ ਹੁਣ OTTਆਂ ਤੇ ਦੇਖੀ ਦੀਆਂ ਨੇਗੀਆਂ।
ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਉਦੋਂ ਜਿਵੇਂ ਜਿਹੜੀਆਂ ਵੀ ਬਾਰ-ਬਾਰ ਰਿਪੀਟ ਹੁੰਦੀਆਂ ਸੀਗੀਆਂ, ਤੇ ਬਸ ਐਦਾਂ ਹੀ ਹੈਗਾ ਵੀ ਸਕੂਲ ਜਾਂ ਸਕੂਲ 'ਚ ਉਹ ਦਿਖਾ ਦਿੰਦੇ ਸੀ, VCR ਵਗੈਰਾ ਵੀ ਥੋੜ੍ਹੇ ਬਹੁਤ ਉਹ ਦੁਕਾਨਾਂ 'ਚ ਲਾਏ ਹੁੰਦੇ ਸੀਗੇ।
ਜੀ ਜੀ ਜੀ। ਹਾਂ ਹਾਂਜੀ ਹਾਂਜੀ।
ਤੇ ਵੀ
ਥੀਏਟਰ 'ਚ ਪਹਿਲੀ ਵਾਰੀ ਕਦੋਂ ਗਏ ਸੀ movie ਦੇਖਣ?
ਸਕੂਲ 'ਚ ਹੀ ਗਏ ਸੀਗੇ, ਸਕੂਲ ਵਾਲੇ ਹੀ ਲੈ ਕੇ ਗਏ ਸੀਗੇ। ਫਿਲਮ ਨਹੀਂ ਮੇਰੇ ਹੁਣ ਕਿਹੜੀ ਯਾਦ, ਕੋਈ ਅਮਿਤਾਭ ਬੱਚਨ ਦੀ ਸ਼ਾਇਦ ਫਿਲਮ ਸੀ। ਹੁਣ ਮੇਰੇ ਫਿਲਮ ਦਾ ਨਾਮ ਨਹੀਂ ਯਾਦ ਆ ਰਿਹਾ, ਪਰ ਵਿੱਚ ਮਗਰ ਮੁਗਰ ਮੱਛ ਜੇ ਸੀਗੇ ਤੇ ਪਤਾ ਹਿਨਾ ਹਿਨਾ ਸੀ ਸ਼ਾਇਦ ਕੋਈ ਫਿਲਮ ਦਾ ਨਾਮ।
ਹੂੰ ਹੂੰ। ਜੀ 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 ਜੀ।
ਪੁਰਾਣੀ ਫਿਲਮ ਲਾਈ ਸੀ ਉਦੋਂ ਉਹਨਾਂ ਨੇ ਜਿਵੇਂ ਕੋਈ, ਤੇ ਸ਼ਾਇਦ ਮੇਰੇ ਯਾਦ ਨਹੀਂ ਗਾ ਕਿਹੜੀ।
ਜਿੱਦਾਂ ਹੁਣ ਤੁਸੀਂ VCR ਦੀ ਗੱਲ ਕੀਤੀ ਹੈ ਨਾ, ਪੀਰੀਅਡ ਫਿਲਮਾਂ ਦੇ ਬਾਰੇ ਕਿੱਦਾਂ ਸੋਚਦੇ ਹੋ ਤੁਸੀਂ, ਜਾਂ ਕਦੇ ਹੈਗਾ ਡ੍ਰੀਮ ਪ੍ਰੋਜੈਕਟ ਤੁਹਾਡਾ?
ਹਾਂਜੀ ਹਾਂਜੀ। ਮੈਨੂੰ ਬਈ ਕੀ ਕਹਿੰਦੇ ਨੇ, ਹਾਂ ਜੇ ਤਾਂ ਕੋਈ ਮੈਨੂੰ ਹਿਸਟਰੀ ਪੜ੍ਹਨਾ ਵਧੀਆ ਲੱਗਦੀ ਆ, ਹਿਸਟਰੀ ਪੜ੍ਹੀ ਦੀ ਆ, ਵਧੀਆ ਲੱਗਦਾ ਹਨਾ, ਸਿੱਖਿਆਵਾਂ ਮਿਲਦੀਆਂ ਨੇ ਉਹਦੇ 'ਚ ਬਹੁਤ ਕੁਛ।
ਹਾਂਜੀ ਹਾਂਜੀ।
ਪਰ ਐਜ਼ ਅ ਫਿਲਮ ਮੇਕਰ, ਕਿਉਂਕਿ ਹਲੇ ਜਿਹੜੇ ਬਜਟਾਂ ਤੇ ਕੰਮ ਕਰਦੇ ਆ ਉਹ ਕਿਤੇ ਨਾ ਕਿਤੇ ਓਡੇ ਵੱਡੇ ਨਹੀਂ ਹੁੰਦੇ, ਤਾਂ ਮੈਨੂੰ ਕਰੰਟ ਟਾਈਮ ਜ਼ਿਆਦਾ ਲੱਗਦਾ, ਕਿਉਂਕਿ ਜਾਂ ਤਾਂ ਤੁਹਾਡੇ ਕੋਲੇ ਬਜਟ ਹੀ ਇੰਨਾ ਹੋਏ ਵੀ ਤੁਸੀਂ ਪੀਰੀਅਡ ਕਹੋ ਤਾਂ ਪੀਰੀਅਡ ਹੋਏ, ਵੀ ਫਿਰ ਤੁਹਾਡਾ ਕਾਸਟਿਊਮ ਸਟਾਈਲਿਸ਼ ਵੀ ਪੀਰੀਅਡ ਨੂੰ ਫੋਲੋ ਕਰੇ, ਹਰ ਚੀਜ਼ ਪੀਰੀਅਡ ਹੋਏ।
ਹੂੰ, ਬਿਲਕੁਲ। ਹੂੰ। ਜੀ। ਹੂੰ, ਫਰੇਮ 'ਚ ਦਿਖਣਾ ਚਾਹੀਦਾ ਉਹ।
ਹਾਂ ਜੀ ਹਾਂ। ਅਨਫੋਰਚੂਨੇਟਲੀ ਆਪਣੇ ਪੰਜਾਬ ਦੀ ਮੈਂ ਕਿਸੇ ਚੀਜ਼ ਨੂੰ ਨਿੰਦ ਨਹੀਂ ਰਿਹਾ, ਕਿਉਂਕਿ ਅਸੀਂ ਵੀ ਉਹੀ ਸਿਨੇਮਾ ਬਣਾ ਰਹੇ ਹਾਂ ਹਨਾ।
ਜੀ
ਜੇ ਮੈਂ ਫਿਲਮਾਂ ਦੀ ਗੱਲ ਕਰ ਰਿਹਾ ਤਾਂ ਜੇ ਮੈਂ 20 ਫਿਲਮਾਂ ਦੇ ਨਾਮ ਲਵਾਂਗੇ, ਉਹਨਾਂ ਚੋਂ 10-12 ਫਿਲਮਾਂ ਦੇ ਅਸੀਂ ਵੀ ਲਾਈਨ ਪ੍ਰੋਡਿਊਸਰ ਹੋਵਾਂਗੇ।
ਜੀ ਹੂੰ।
ਜੇ ਕਿਸੇ ਫਿਲਮ ਦੀ ਕਮੀ ਕਰ ਰਹੇ ਹਾਂ, ਉਹ ਕਮੀਆਂ ਪਹਿਲ ਤੇ ਸਾਡੀਆਂ ਵੀ ਨੇਗੀਆਂ, ਤਾਂ ਪਰ ਉਹ ਕਮੀਆਂ ਪਿੱਛੇ ਕਿਤੇ ਨਾ ਕਿਤੇ ਬਜਟ ਦਾ ਬਹੁਤ ਵੱਡਾ ਹੱਥ ਰਹਿ ਜਾਂਦਾ ਹੈ।
ਜੀ। ਹੂੰ।
ਤਾਂ ਇਸ ਲਈ ਮੈਨੂੰ ਪੀਰੀਅਡ ਨਾਲੋਂ ਕਰੰਟ 'ਚ ਰਹਿਣਾ ਜ਼ਿਆਦਾ ਵਧੀਆ ਲੱਗਦਾ।
ਹੂੰ।
ਪੀਰੀਅਡ ਦੀ ਐਗਜ਼ਾਮਪਲ ਦੇ ਲਓ ਹਨਾ, ਤੇ ਪੀਰੀਅਡ ਬਣਾਉਣਾ ਵੀ ਥੋੜਾ ਔਖਾ ਹੁੰਦਾ, ਨਿਭਾਉਣਾ ਵੀ ਥੋੜਾ ਔਖਾ ਹੁੰਦਾ, ਪਰ ਕਰੰਟ ਮੈਨੂੰ ਪਰਸਨਲੀ ਜ਼ਿਆਦਾ ਵੀ ਇਹ ਹੁੰਦਾ ਵੀ ਜ਼ਿਆਦਾ ਸਬਜੈਕਟ ਤੇ ਧਿਆਨ ਦੇ ਦਈਏ, ਵੀ ਇੰਨਾ ਜੀ ਨੌਲੇਜ ਰਹਿ ਜੀ ਯਾਰ ਵੀ 2000 ਸਨ 'ਚ ਆਹ ਚੀਜ਼ ਹੁੰਦੀ ਸੀ, ਆਹ ਨਹੀਂ ਹੁੰਦੀ ਸੀ।
ਹੂੰ। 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 ਹੂੰ।
ਪੀਰੀਅਡ ਬਣਾਉਣਾ ਵੀ ਡਬਲ ਮਿਹਨਤ ਦਾ ਕੰਮ ਹੈ, ਜਿਹੜੇ ਬਣਾ ਰਹੇ ਨੇ ਉਹ ਵਧੀਆ ਗੱਲ ਹੈ।
ਭਾਜੀ, ਪਿੱਛੇ ਜੇ ਇੱਕ ਆਪਣੇ ਥੀਏਟਰ ਦਾ ਹੀ ਇੱਕ ਐਕਟਰ ਦੀ ਡੈਥ ਹੋਈ ਸੀ, ਤੁਸੀਂ ਸਟੋਰੀ ਵੀ ਪਾਈ ਸੀਗੀ।
ਰਣਦੀਪ ਭੰਗੂ ਵੀਰਾ ਦ ਗੈਂਗਲੈਂਡ ਇਨ ਮਦਰਲੈਂਡ 'ਚ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਸੀਗਾ। ਭੰਗੂ ਵੀਰੇ ਦੇ ਪਿੱਛੇ ਜੇ ਲੋਕਡਾਊਨ ਤੋਂ ਬਾਅਦ ਜੇ ਦੀ ਗੱਲ ਆ ਵੀ ਮੈਸੇਜ ਵੀ ਆਇਆ ਹੋਇਆ ਸੀਗਾ, ਕਹਿੰਦਾ ਬਾਈ ਯਾਰ ਬਣਾ ਲਓ ਟੂ, ਵੀ ਲੋਕਾਂ ਨੇ ਹੁਣ ਫਿਰ ਨਹੀਂ ਸਾਡੇ ਦਰਵਾਜ਼ੇ ਪੱਟਣੇ ਸ਼ੁਰੂ ਕਰ ਦਿੰਦੇ ਨੇਗੇ।
ਜੀ ਜੀ।
ਕੋਸ਼ਿਸ਼ ਕਰੀਏ ਭੰਗੂ ਵੀਰੇ ਨੂੰ ਵੀ ਪਰਮਾਤਮਾ ਜਿਹੜੀ ਵੀ ਦੁਨੀਆ 'ਚ ਗਿਆ ਹਨਾ, ਉਹਦਾ ਫੈਸਲਾ ਗਲਤ ਸੀਗਾ, ਪਰ ਜਿੱਥੇ ਵੀ ਆ ਹੁਣ ਖੁਸ਼ ਰਹੇ, ਉਹਦੇ ਪਰਿਵਾਰ ਨੂੰ ਹੌਸਲਾ ਦੇਵੇ।
ਜੀ ਬਾਈ। ਹਰਦੀਪ ਗਰੇਵਾਲ ਬਾਈ ਦਾ ਕੰਮ ਤੁਸੀਂ ਜਾਣਦੇ ਹੋ ਨਾ, ਤੁਨਕਾ ਤੁਨਕਾ movie ਦੇ ਲਈ ਬਾਈ ਨੇ ਕਾਫੀ ਵਜਨ ਘਟਾਇਆ ਸੀਗਾ ਹੈ ਨਾ, ਅਤੇ ਫਿਰ ਬੈਚ 2013 ਦੇ ਲਈ ਕਿੰਨਾ ਵਧਾ ਲਿਆ ਸੀਗਾ ਹੈ ਨਾ। ਇੱਦਾਂ ਦੇ ਮਤਲਬ ਐਕਟਰ ਨੂੰ ਜ਼ਿਆਦਾ ਉਹ ਅੰਡਰਰੇਟਡ ਰਹਿ ਜਾਂਦੇ ਆਰਟਿਸਟ ਕਈ, ਇਹ ਕਹਿ ਸਕਦੇ ਹਾਂ ਆਪਾਂ।
ਹਾਂ ਵੀਰੇ, ਕੀ ਕਹਿੰਦੇ ਨੇ, ਹਰਦੀਪ ਗਰੇਵਾਲ ਇਨਸਾਨ ਵੀ ਵਧੀਆ ਨੇ, ਮੈਂ ਜਿੰਨਾ ਕੁ ਮਿਲਿਆ ਬਾਈ ਹੋਰਾਂ ਨੂੰ, ਤੇ ਐਕਟਰ ਵੀ ਵਧੀਆ ਨੇਗੇ, ਤੇ ਬਟ ਫਿਰ ਵੀ ਠੀਕ ਆ ਬਾਈ ਆਪਦੀਆਂ ਉਹ ਫਿਰ ਵੀ ਉਹ ਆਪ ਵੀ ਆਪਦੇ ਦਮ ਤੇ 2-4 ਫਿਲਮਾਂ ਬਾਈ ਹੋਰੀ ਬਣਾ ਗਏ।
ਜੀ। ਜੀ ਜੀ ਜੀ।
ਫਿਲਮ ਤਾਂ ਇੱਕ ਬਣਾਉਣੀ ਆਪਦੇ ਆਪ 'ਚ ਵੱਡੀ ਗੱਲ ਹੁੰਦੀ ਹੈ, ਇੱਕ ਰਿਲੀਜ਼ ਕਰਨੀ ਵੱਡੀ ਗੱਲ ਹੁੰਦੀ ਆ।
ਹੂੰ। ਹੂੰ।
ਤੇ ਹਰਦੀਪ ਗਰੇਵਾਲ ਵੀਰਾ ਵੀ ਜਿਵੇਂ ਲੱਗੇ ਹੋਏ ਨੇ, ਅੱਜ ਨਹੀਂ ਕੱਲ੍ਹ ਡੈਫੀਨੇਟਲੀ ਉਹਨਾਂ ਨੇ ਸਿਨੇਮੇ 'ਚ ਵੀ ਆਪਦੀ ਜਗ੍ਹਾ, ਕਿਉਂਕਿ ਉਹਨਾਂ ਦੇ ਗੀਤ ਅਲੱਗ ਹੁੰਦੇ ਨੇ, ਹਮੇਸ਼ਾ ਜੋਸ਼ ਵਾਲੇ ਹੁੰਦੇ ਨੇ ਹਨਾ, ਉਹੀ ਜਿਵੇਂ ਆਪਾਂ ਕਹਿ ਦਈਏ ਕਮਰਸ਼ੀਅਲ, ਉਹ ਤਾਮ ਝਾਮ ਤੋਂ ਹਟ ਕੇ ਇੱਕ ਮੋਟੀਵੇਸ਼ਨਲ ਜੇ ਹੁੰਦੇ ਨੇ, ਉੱਦਾਂ ਦੀਆਂ ਉਹਨਾਂ ਦੀਆਂ ਫਿਲਮਾਂ ਨੇਗੀਆਂ।
ਜੀ ਜੀ ਜੀ। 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 ਜੀ।
ਤਾਂ ਹਰਦੀਪ ਵੀਰਾ ਵਧੀਆ ਇੱਕ ਆਪਦਾ ਉਹਨਾਂ ਦਾ ਵਧੀਆ ਨਾਮ ਆ, ਤੇ ਅੱਗੇ ਵਧੀਆ ਹੀ ਕੰਮ ਕਰਨਗੇ। ਤੇ ਬਾਈ ਹੁਣ ਹੌਲੀ ਹੌਲੀ ਆਪਾਂ ਨੂੰ ਹੋਰ ਫਿਲਮਾਂ 'ਚ ਵੀ ਬਾਈ ਦੇਖਣ ਲੱਗ ਰਹੇ ਨੇਗੇ, ਮੈਂ ਜਿੰਨਾ ਕੁ ਜਾਣਦਾ, ਜਿੰਨਾ ਕੁ ਯਾਦ ਆ ਰਿਹਾ, ਤਾਂ ਵੀਰੇ ਨੇ ਅੱਗੇ ਵਧੀਆ ਕੰਮ ਆ ਰਹੇ ਨੇ ਵੀਰੇ ਦੇ ਇੱਕ ਦੋ।
ਹੂੰ। ਹੂੰ। ਜੀ ਜੀ। ਆਪਣੇ ਕਿਹੜੇ ਐਕਟਰ ਦੇ ਨਾਲ ਕੰਮ ਕਰਨਾ ਚਾਹੁੰਦੇ ਹੋ ਤੁਸੀਂ ਆਪਣੀ ਇੰਡਸਟਰੀ ਦੇ ਵਿੱਚ, ਜਿਹੜੇ ਤੁਸੀਂ ਸੋਚਿਆ ਵੀ ਹਾਂ ਇਹ ਬਹੁਤ ਵਧੀਆ ਕੰਮ ਕਰ ਰਿਹਾ, ਮੇਰਾ ਵੀ ਅੱਗੇ ਲਊਂਗਾ ਇਹਨੂੰ?
ਮੈਨੂੰ ਗੁਲਾਬ ਸਿੱਧੂ ਬਾਈ ਬਹੁਤ ਵਧੀਆ ਲੱਗਦਾ, ਜਿਵੇਂ gurjazz ਆ ਨਾ, ਮੈਨੂੰ ਲੱਗਦਾ ਹੁੰਦਾ ਪਰਸਨਲੀ ਖਾਨ ਭੈਣੀ ਵੀ ਇਨਫੈਕਟ, ਤੇ ਮੈਨੂੰ ਲੱਗਦਾ ਹੁੰਦਾ ਇਹ ਨੈਚੁਰਲ ਜੇ ਨੇ, ਖਾਨ ਭੈਣੀ ਵੀਰਾ ਹੋ ਗਿਆ ਜਾਂ ਗੁਲਾਬ ਸਿੱਧੂ ਬਾਈ ਹੋ ਗਿਆ, ਤਾਂ ਇਹਨਾਂ ਨੇ ਵੀ ਫਿਲਮਾਂ 'ਚ ਇਹ ਚਾਹਣ ਵੀ ਕੀ ਕਹਿੰਦੇ ਨੇ ਈਜ਼ੀਲੀ ਇਹ ਵੀ ਥਾਂ ਬਣਾ ਸਕਦੇ ਨੇਗੇ।
ਅੱਛਾ ਜੀ। ਅੱਛਾ। ਪਰ ਕਿੱਦਾਂ ਕਿੱਦਾਂ ਲੱਗਿਆ ਤੁਹਾਨੂੰ?
ਉਹਨਾਂ ਨੂੰ ਮਿਲਿਆ, ਜਿਵੇਂ ਗੁਲਾਬ ਨੂੰ ਮਿਲਿਆ, ਉਹ ਬਹੁਤ ਉਹ ਮਤਲਬ ਫਨੀ ਜਿਹਾ ਬੰਦਾ ਹੀ ਆ, ਉਹ ਹਸਾਉਂਦਾ ਬਹੁਤ ਆ।
ਜੀ। ਜੀ ਜੀ।
ਤੇ ਕੀ ਕਹਿੰਦੇ ਨੇਗੇ ਖਾਨ ਭੈਣੀ ਬਾਈ ਵੀ ਆਪਦੇ ਆਪ 'ਚ ਇੱਕ ਕਿਰਦਾਰ ਜਿਹਾ ਵੀ ਉਹਨਾਂ ਦੇ ਕੀ ਕਹਾਂਗੇ ਆਪਾਂ, ਫੇਸ ਤੋਂ ਲੈ ਕੇ ਸ਼ਖਸੀਅਤ ਤੋਂ ਲੈ ਕੇ ਆ ਹਰੇਕ ਬੰਦੇ ਦਾ ਹਨਾ। ਤੇ ਖਾਨ ਬਾਈ ਦੀ ਵੀ ਕਲਮ ਬਹੁਤ ਸੋਹਣੀ ਆ। ਤੇ ਬਸ ਉਹੀ ਲਾ ਲਓ ਯਾਰ, ਜਿੱਦਾਂ ਉਹੀ ਨਹੀਂ ਹੁੰਦਾ ਵੀ ਜਿਵੇਂ ਮਿਸਤਰੀ ਨੂੰ ਭੇਤ ਆ ਜਾਂਦਾ ਵੀ ਆਹ ਕੰਧ 'ਚ ਇੰਨੀ ਕਿੱਟ ਲੱਗੀ ਹੋਣੀ।
ਹਾਂ ਹਾਂ ਜੀ ਜੀ ਜੀ।
ਹੁਣ ਮੈਨੂੰ ਲੱਗਦਾ ਕਾਸਟਿੰਗ ਕਰ ਕਰਕੇ ਜਾਂ ਫਿਲਮਾਂ 'ਚ ਹੁਣ ਕਰਕੇ ਸਮਝ ਜਿਹਾ ਆ ਸਕਦਾ, ਆ ਜਾਂਦਾ ਵੀ ਆਹ ਬੰਦਾ ਕਰ ਸਕਦਾ ਤੇ ਆਹ ਬੰਦਾ ਵਧੀਆ ਕਰ ਲੂਗਾ।
ਪਰ ਇਸ ਤੋਂ ਇਲਾਵਾ ਜਿਹੜੇ ਐਕਟਿੰਗ ਕਰ ਰਹੇ ਨੇ ਜਾਂ ਆਰਟਿਸਟ ਹੋਰ ਨੇ ਜਿਹੜੇ ਸਿੰਗਰ ਨਹੀਂ, ਉਹਨਾਂ ਦੇ ਵਿੱਚੋਂ ਤੁਹਾਡੀ ਨਜ਼ਰ ਹੈਗੀ ਹੈ ਕਿਸੇ ਆਰਟਿਸਟ 'ਤੇ? ਹਾਂਜੀ।
ਜਿਵੇਂ ਇੰਦਰ ਵੀਰਾ ਵੀ ਕਹੀਏ, ਇੰਦਰਜੀਤ ਲਾ ਲਓ ਹਨਾ, ਤਾਂ ਵਾਈਟ ਪੰਜਾਬ 'ਚ ਇੰਦਰਜੀਤ ਮੈਨੂੰ ਬਹੁਤ ਵਧੀਆ ਲੱਗਦਾ।
ਜੀ ਜੀ ਜੀ।
ਇੰਦਰਜੀਤ 'ਚ ਚਲੋ ਹੁਣ ਤਾਂ ਮੈਨੂੰ ਲੱਗਦਾ ਉਹ ਕਲਰਸ ਦੇ ਇੱਕ ਦੋ ਕੋਈ ਟੀਵੀ ਸ਼ੋਜ਼ ਵੀ ਕਰ ਰਿਹਾ, ਤੇ ਇੰਦਰ 'ਚ ਵੀ ਮੈਨੂੰ ਪੋਟੈਂਸ਼ੀਅਲ ਲੱਗਦਾ ਹੁੰਦਾ ਵੀ ਇੰਦਰ ਵੀ ਵਧੀਆ ਕੰਮ ਕਰੂਗਾ ਅੱਗੇ, ਐਕਟਰ ਉਹ ਵੀ ਵਧੀਆ ਤੇ ਬੰਦਾ ਵੀ ਵਧੀਆ।
ਸੀਰੀਅਲ ਵੀ ਕਰ। ਜੀ ਜੀ। ਥੀਏਟਰ ਆਰਮੀ films ਦੀ ਗੱਲ ਕਰਦੇ ਹਾਂ ਆਪਾਂ, ਜਿਹੜੇ ਅੱਜ ਮੁਕਾਮ 'ਤੇ ਹੈ ਨਾ, ਉਹ ਮਤਲਬ ਇੱਥੋਂ ਤੱਕ ਲਿਆਉਣ ਵਿੱਚ ਕਿੰਨਾ ਸੰਘਰਸ਼ ਲੱਗਿਆ?
ਮੈਂ ਪਿੱਛੇ ਜੇ ਨਾ ਇੱਕ ਫੋਟੋ ਸੀਗੀ, ਮੈਂ ਇੱਕ ਮੇਰਾ ਦੋਸਤ ਆ ਹਰਜੀਤ, ਅਸੀਂ ਇੱਕ ਜਗ੍ਹਾ ਪਲੇ ਕਰ ਰਹੇ ਸੀ, ਪਿੱਛੇ ਬੈਨਰ ਲੱਗਿਆ ਹੋਇਆ ਸੀਗਾ ਦ ਥੀਏਟਰ ਆਰਮੀ।
ਹਾਂਜੀ। ਜੀ
ਫਿਰ ਹੌਲੀ ਹੌਲੀ, ਪਹਿਲਾਂ ਕਿਉਂਕਿ ਨਾਟਕ ਕਰਦੇ ਸੀਗੇ, ਫਿਰ ਹੌਲੀ ਹੌਲੀ ਫਿਲਮਾਂ 'ਚ ਆ ਗਏ, ਦ ਥੀਏਟਰ ਆਰਮੀ films ਹੋ ਗਿਆ।
ਜੀ
ਤੇ ਬਟ ਇਹ ਲਾ ਲਓ ਹੋ ਸਕਦਾ ਅਸੀਂ ਸਮਾਂ ਹੁਣ ਜਿਵੇਂ 2007-8 ਤੋਂ ਲੱਗੇ ਹੋਏ ਆ ਵੀਰੇ ਹਨਾ, ਕਈ ਵਾਰ ਇਹ ਵੀ ਲੱਗਦਾ ਯਾਰ ਬਹੁਤ ਜ਼ਿਆਦਾ ਸਾਲ ਲੱਗ ਗਏ ਹਨਾ, ਪਰ ਕਈ ਵਾਰ ਇਹ ਵੀ ਲੱਗਦਾ ਇਹੀ ਆਪਣੀ ਕਮਾਈ ਆ ਹਨਾ।
ਜੀ ਜੀ।
ਇੱਕ ਪੈਸਾ ਹੁੰਦਾ ਕਮਾਈ, ਇੱਕ ਤੁਹਾਡਾ ਜਿਹੜਾ ਇੰਨੇ ਸਾਲ ਤੁਸੀਂ ਇੱਕ ਫੀਲਡ ਨੂੰ ਦੇਤੇ, ਤਜਰਬਾ ਵੀ ਤੁਹਾਡੀ ਕਮਾਈ ਹੁੰਦਾ।
ਹੂੰ। ਜੀ। ਗੰਗਾ ਨਗਰ ਦੇ ਬਾਰੇ ਦੱਸੋ, ਕਿਉਂਕਿ ਮੇਰਾ ਇਲਾਕਾ, ਤੁਸੀਂ ਉਹਦੇ ਬਾਰੇ ਦੱਸੋ ਥੋੜ੍ਹਾ ਬਹੁਤ।
ਗੰਗਾ ਨਗਰ ਇਹ ਲਗਾ ਲਓ ਬਾਈ, ਮੈਂ ਹੱਸਦਾ ਹੁੰਦਾ ਕਿਸੇ ਨੂੰ ਵੀ ਜਿੰਨਾ ਕੁ ਮੈਨੂੰ ਮੈਂ ਬੇਸਿਕਲੀ ਹਨਾ ਲਹਿਰਾ ਗਾਗਾ ਡਿਸਟ੍ਰਿਕਟ ਸੰਗਰੂਰ ਤੋਂ ਆ, ਵੀ ਗੰਗਾ ਨਗਰ ਇੱਕ ਐਦਾਂ ਦਾ ਜ਼ਿਲ੍ਹਾ ਕਹਿ ਲਓ, ਐਦਾਂ ਦਾ ਸ਼ਹਿਰ ਆ ਜਿੱਥੇ ਮੇਰੇ ਬਹੁਤ ਮਿੱਤਰ ਨੇ, ਤੇ ਮੈਂ ਉੱਥੋਂ ਦੇ ਕਈ ਲੋਕਲ ਗਰੁੱਪਾਂ 'ਚ ਵੀ ਐਡ ਆ, ਵੀ ਜਿੱਥੇ ਸਮਝ ਲਓ ਕੋਈ ਗੰਗਾ ਨਗਰ ਪੁਲੀ ਟੁੱਟੀ ਹੋਈ ਆ, ਉਹ ਫੋਟੋ ਪਾ ਦੇਣਗੇ ਵੀ ਯਾਰ ਆਹ ਪੁਲੀ ਕਹੋ ਹਨਾ ਐਮਸੀ ਸਾਹਿਬ ਨੂੰ।
ਜੀ ਜੀ। ਹੂੰ। ਜੀ। <laughs> ਹਾਂਜੀ।
ਤਾਂ ਜਿਵੇਂ ਸੰਗਰੂਰ ਆ ਉਵੇਂ ਗੰਗਾ ਨਗਰ ਆ, ਮੈਂਡੀ ਬਰਾੜ ਵੀਰਾ ਹੋ ਗਿਆ, ਗਲੈਕਸੀ ਹੋ ਗਿਆ, ਉੱਥੇ ਕਾਫੀ ਮਿੱਤਰ ਬੈਠੇ ਨੇ ਆਪਣੇ।
ਜੀ ਜੀ।
ਤੇ ਗੰਗਾ ਨਗਰ ਵੀ ਇੱਕ ਘਰ ਵਰਗਾ ਹੀ ਲੱਗਦਾ। ਇੱਕ ਗੰਗਾ ਨਗਰ ਕੇਸਰੀਆ ਢਾਬਾ ਯਾਰ, ਥਾਣੇ ਦੇ ਨਾਲ ਆ ਸ਼ਾਇਦ ਉਹਦੇ, ਤੇ ਉਹ ਢਾਬੇ ਦੀ ਵੀ ਰੋਟੀ ਬੜੀ ਅਸੀਂ ਯਾਦ ਕਰਦੇ ਹੁੰਦੇ ਆ।
ਹੂੰ। ਜੀ ਜੀ। ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ? ਹੋ ਸਕਦਾ ਮੇਰੇ ਸਵਾਲ ਥੋੜ੍ਹੇ ਨੋਰਮਲ ਹੋਣ, ਪਰ ਕਿੱਦਾਂ ਰਿਹਾ ਐਕਸਪੀਰੀਅੰਸ?
ਨਹੀਂ, ਮੈਂ ਵੀ ਵੀਰੇ ਹਨਾ ਵੀ ਚਲੋ ਕੀ ਕਹਿੰਦੇ ਨੇ, ਕਰੇ ਕਰਾਵੇ ਬਾਬਾ ਆਪੋ ਆਪ, ਮੈਂ ਵੀ ਘਰ ਜੇ ਵਾਂਗੂ ਗੱਲਾਂ ਹੀ ਕੀਤੀਆਂ ਨੇਗੀਆਂ।
ਜੀ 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 ਜੀ।
ਇੰਟੈਲੀਜੈਂਟ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ, ਬਹੁਤੇ ਆਪਾਂ ਵੀ ਸਮਾਰਟ ਇੰਟੈਲੀਜੈਂਟ ਹੈ ਨਹੀਂਗੇ।
ਹਾਂਜੀ ਹਾਂਜੀ।
ਇੱਕੋ ਚੀਜ਼ ਆ ਜਿਹਨੇ ਜੇ ਅੱਜ gabbarSangrur ਥੋੜਾ ਬਹੁਤ ਵੀ ਸੁਣਦਾ ਦਿਖਦਾ, ਉਹ ਇੱਕੋ ਹੁਨਰ ਆ ਉਹਦੇ 'ਚ ਵੀ ਉਹ ਲੱਗਿਆ ਰਹਿੰਦਾ ਰੈਗੂਲਰ।
ਜੀ।
ਏਦਾਂ ਹੀ ਮੇਰੀ ਹਨਾ ਨਵੇਂ ਯੂਥ ਛੋਟੇ ਭੈਣ ਭਰਾਵਾਂ ਨੂੰ ਇਹੀ ਨਸੀਹਤ ਹੈ ਜਾਂ ਇਹੀ ਮੇਰਾ ਕਹਿਣਾ ਵੀ ਯਾਰ ਆਪਦੇ ਲੱਗੇ ਰਹੋ ਹਨਾ, ਤੁਹਾਡੇ 'ਚ ਘੱਟ ਟੈਲੈਂਟ ਘੱਟ ਹੁਨਰ ਵੀ ਹੋਊਗਾ, ਤੁਸੀਂ ਕਿਤੇ ਨਾ ਕਿਤੇ ਖੜੇ ਰਹੋਗੇ ਤੇ ਫਿਰ ਤੁਹਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ।
ਹੂੰ ਹੂੰ ਹੂੰ
ਜਦੋਂ ਤੁਸੀਂ ਆਪ ਕੰਮ ਕਰਦੇ ਹੋ ਨਾ, ਫਿਰ ਤੁਹਾਨੂੰ ਕਿਸੇ ਚੀਜ਼ ਤੋਂ ਖੌਫ ਨਹੀਂ ਆਊਗਾ ਵੀ ਯਾਰ ਮੇਰਾ ਕੰਮ ਘੱਟ ਸਕਦਾ, ਮੇਰਾ ਕੰਮ ਰੁਕ ਸਕਦਾ, ਫਿਰ ਤੁਸੀਂ ਹਮੇਸ਼ਾ ਵੱਧਦੇ ਰਹੋਗੇ। ਤਾਂ ਆਪਦੇ ਅੰਦਰ ਇੱਕ ਇਹ ਚਿਣਗ ਪੇਸ਼ੈਂਸ, ਦੋ ਚੀਜ਼ਾਂ ਹਨਾ, ਇੱਕ ਸਬਰ ਬਹੁਤ ਜ਼ਰੂਰੀ ਆ ਹਰ ਚੀਜ਼ ਹੋਣ ਨੂੰ।
ਹੂੰ।
ਜਿਵੇਂ ਜੇ ਮੈਂ ਉਰੇ ਵੀ ਆਪਾਂ ਪਹੁੰਚੇ ਆ ਹਨਾ, ਤੁਸੀਂ ਵੀ ਇੱਕ ਟਾਈਮ ਨਿਰਧਾਰਤ ਸੀਗਾ, ਫਿਰ ਮੈਂ ਘਰੋਂ ਤੁਰਿਆ ਉਰੇ ਤੱਕ ਆਉਣ ਤੇ ਇੱਕ ਟਾਈਮ ਲੱਗਿਆ ਹਨਾ, ਉਹ ਆਪਾਂ ਇੱਕ ਚੁਟਕੀ 'ਚ ਉਹ ਚੀਜ਼ ਨਹੀਂ ਕਰ ਸਕਦੇ।
ਜੀ। ਜੀ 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 ਜੀ।
ਤਾਂ ਹਰ ਚੀਜ਼ ਨੂੰ ਸਮਾਂ ਲੱਗੂਗਾ, ਸਮਾਂ ਦਿਓ, ਪੇਸ਼ੈਂਸ ਰੱਖੋ, ਸਬਰ ਰੱਖੋ ਤੇ ਲੱਗੇ ਰਹੋ।
ਹੂੰ
ਜਿਵੇਂ ਉਹ ਕੱਛੂ ਵਾਂਗੂ ਇੱਕ ਨਾ ਇੱਕ ਦਿਨ ਜੰਗ ਜਿੱਤ ਜਾਓਗੇ, ਲੜਾਈ ਜਿੱਤ ਜਾਓਗੇ, ਰੇਸ ਜਿੱਤ ਜਾਓਗੇ।
ਹੂੰ।